ਹਸਪਤਾਲ ਕਾਫੀ ਬਿਮਾਰ ਹੈ। ਪਹਿਲਾਂ ਸ਼ੁਰੂਆਤ ਹੀ ਅਸੀਂ ਤਿੰਨ ਤਸਵੀਰਾਂ ਨਾਲ ਕਰਾਂਗੇ, ਤਰਨਤਾਰਨ ਦੇ ਨਾਲ ਬਟਾਲਾ ਤੇ ਫਿਰ ਮਲੇਰਕੋਟਲਾ ਦੀ ਅਸੀਂ PIL ਦੀ ਗੱਲ ਕਰਾਂਗੇ। ਤਿੰਨ ਤਸਵੀਰਾਂ ਆਪਣੀ ਟੀਵੀ ਸਕਰੀਨ ਤੇ ਦੇਖੋ, ਫਿਰ ਚਰਚਾ ਦੀ ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ। ਤਰਨਤਾਰਨ ਦੇ ਵਿੱਚ ਸਿਹਤ ਸੁਧਾਰਾਂ ਨੂੰ ਲੈ ਕੇ PIL ਦੀ ਲੋੜ ਕਿਉਂ ਪਈ? ਬਟਾਲਾ ਦਾ ਸਰਕਾਰੀ ਹਸਪਤਾਲ ਕਿਉਂ ਖੁਦ ਨੂੰ ਬਿਮਾਰ ਮਹਿਸੂਸ ਕਰ ਰਿਹਾ ਹੈ? ਹਾਲਾਂਕਿ ਦੋਨਾਂ ਹਸਪਤਾਲਾਂ ਦੇ ਹਾਲਾਤ ਤੋਂ ਅਸੀਂ ਜਾਣੂ ਕਰਵਾਵਾਂਗੇ, ਕੀ ਕੁਝ ਹਾਲਾਤ ਨੇ, ਲੋਕ ਕੀ ਕੁਝ ਬਿਆਨ ਕਰ ਰਹੇ ਨੇ। ਤਿੰਨ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ ਨੇ। ਪਹਿਲਾਂ ਦਿਖਾ ਰਹੇ ਹਾਂ ਅਸੀਂ ਕਿ ਤਰਨਤਾਰਨ ਦੇ ਸੁਰ ਸਿੰਘ ਵਿੱਚ ਕਮਿਊਨਿਟੀ ਹੈਲਥ ਸੈਂਟਰ ਦੀ ਇਮਾਰਤ ਬੜੀ ਘਾਤਕ ਸਾਬਤ ਹੋ ਸਕਦੀ ਹੈ। ਦੋ ਸੌ ਤੋਂ ਵੱਧ ਮਰੀਜ਼ਾਂ ਦੀ ਓਪੀਡੀ ਹੈ, ਡਾਕਟਰ ਸਿਰਫ ਦੋ ਨੇ, ਯਾਨੀ ਕਿ ਇੱਕ ਡਾਕਟਰ ਸੌ ਮਰੀਜ਼ਾਂ ਨੂੰ ਦੇਖੇਗਾ, ਦੂਜਾ ਫਿਰ ਸੌ ਨੂੰ ਦੇਖੇਗਾ। ਦਸ ਤੋਂ ਵੱਧ ਮਾਹਰ ਮਰੀਜ਼ਾਂ ਦੀਆਂ ਅਸਾਮੀਆਂ ਖਾਲੀ ਨੇ। ਕੁਰਸੀਆਂ ਕਹਿ ਰਹੀਆਂ ਨੇ ਕਿ ਡਾਕਟਰ ਸਾਹਿਬ ਆ ਜਾਓ, ਬਹੁਤ ਸਮਾਂ ਹੋ ਗਿਆ। ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਗਈ। ਦੂਜੀ ਤਸਵੀਰ, ਬਟਾਲਾ ਦਾ ਸਰਕਾਰੀ ਹਸਪਤਾਲ ਖੁਦ ਬਿਮਾਰ ਹੈ, ਫਿਲਟਰ ਖਰਾਬ, ਪਾਣੀ ਦੀ ਦਿੱਕਤ, ਪਖਾਨਿਆਂ ਦੀਆਂ ਦਿੱਕਤ ਕਰਕੇ ਲੋਕ ਬੜੇ ਇਸ ਤਰੀਕੇ ਨਾਲ ਮਹਿਸੂਸ ਕਰ ਰਹੇ ਨੇ ਕਿ ਸਿਹਤ ਸੰਬੰਧੀ ਦਿੱਕਤਾਂ ਨੇ ਤਾਂ ਹੱਲ ਕੌਣ ਕਰੇਗਾ। ਹਾਲਾਂਕਿ ਸਰਕਾਰ ਦੀਆਂ ਜ਼ੀਰੋ ਟੋਲਰੈਂਸਿਸ ਨੇ, ਤਾਂ ਗਰਾਊਂਡ ਜ਼ੀਰੋ ਤੇ ਕੀ ਕੁਝ ਅਮਲੀ ਜਾਮਾ ਪਹਿਨਾਇਆ ਗਿਆ? ਪੰਜਾਬ ਦੇ ਸਿਹਤ ਮੰਤਰੀ ਵੀ ਅੱਜ ਦੀ ਇਸ ਡਿਬੇਟ ਨੂੰ ਜ਼ਰੂਰ ਸੁਣ ਰਹੇ ਹੋਣਗੇ, ਹੋ ਸਕਦਾ ਹੈ ਕਿ ਕੁਝ ਐਕਸ਼ਨ ਵੀ ਹੋਵੇ, ਉਮੀਦ ਕਰਾਂਗੇ ਅਸੀਂ। ਤੀਜੀ ਤਸਵੀਰ ਮਲੇਰਕੋਟਲਾ ਦੀ, ਇੱਕ ਪਟੀਸ਼ਨ ਫਾਈਲ ਕੀਤੀ ਗਈ ਸੀ, ਡਾਕਟਰ ਕੋਈ ਵੀ ਨਹੀਂ ਸੀ। ਤੀਹ ਤੋਂ ਵੱਧ ਡਾਕਟਰ ਪਟੀਸ਼ਨ ਤੋਂ ਬਾਅਦ ਭੇਜ ਦਿੱਤੇ ਗਏ, ਇਹ ਹੁਕਮ ਦੇ ਵਿੱਚ ਸੀ। ਪਰ ਹੁਕਮ ਕੋਰਟ ਦਾ ਹਾਲੇ ਤੱਕ ਕਿੰਨੇ ਡਾਕਟਰ ਨੇ? ਫਿਲਹਾਲ ਹਸਪਤਾਲ ਜਿਹੜਾ ਮਲੇਰਕੋਟਲਾ ਇੰਤਜ਼ਾਰ ਕਰ ਰਿਹਾ ਹੈ ਕਿ ਹਾਈ ਕੋਰਟ ਦੇ ਹੁਕਮ ਤਾਂ ਮੰਨ ਲਓ ਜੀ, ਜਿਹੜਾ ਹਾਈ ਕੋਰਟ ਨੇ ਬੜਾ ਸਖਤ ਆ PIL ਤੋਂ ਬਾਅਦ ਆਰਡਰ ਕੀਤਾ। ਤਾਂ ਤਿੰਨ ਵੱਡੇ ਸਾਡੇ ਸਵਾਲ ਰਹਿਣਗੇ। ਸਵਾਲ ਨੰਬਰ ਪਹਿਲਾ ਰਹੇਗਾ, ਤਰਨ ਤਾਰਨ ਦੇ ਵਿੱਚ ਸਿਹਤ ਸੁਧਾਰਾਂ ਦੇ ਲਈ PIL ਦੀ ਲੋੜ ਕਿਉਂ? ਜੇ PIL ਦੀ ਜ਼ਰੂਰਤ ਦੀ ਗੱਲ ਹੋ ਰਹੀ ਹੈ ਕਿ ਸੁਧਾਰ ਹੋ ਜਾਣਗੇ। ਦੂਜਾ ਵੱਡਾ ਸਾਡਾ ਸਵਾਲ ਰਹੇਗਾ, ਬਟਾਲਾ ਦਾ ਸਰਕਾਰੀ ਹਸਪਤਾਲ ਖੁਦ ਬਿਮਾਰ ਕਿਉਂ ਮਹਿਸੂਸ ਕਰ ਰਿਹਾ ਹੈ? ਤਾਂ ਤੀਜਾ ਸਾਡਾ ਸਵਾਲ ਇਸੇ ਚਰਚਾ ਦੇ ਵਿੱਚ ਰਹੇਗਾ, ਜਿਸ ਦਾ ਅਸੀਂ ਉੱਤਰ ਜਾਣਨ ਦੀ ਕੋਸ਼ਿਸ਼ ਕਰਾਂਗੇ, ਸਿਹਤ ਨਿਜ਼ਾਮ ਆਪਣਾ ਭਰੋਸਾ ਕਿਵੇਂ ਬਹਾਲ ਕਰੇਗਾ, ਇਸ ਤੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਐਡਵੋਕੇਟ ਕੰਵਰ ਪੌਲ ਸਾਹਿਬ ਸਾਡੇ ਨਾਲ ਜੁੜੇ ਨੇ, ਉਹਨਾਂ ਦਾ ਮੈਂ ਸਵਾਗਤ ਕਰਦਾ। ਸ਼੍ਰੋਮਣੀ ਅਕਾਲੀ ਦਲ ਤੋਂ ਪਰਮਵੀਰ ਸਨੀ ਜੀ ਜੁੜੇ ਹੋਏ ਨੇ, ਕਾਂਗਰਸ ਤੋਂ ਜਸਕਰਨ ਕਾਹਲੋਂ ਸਾਹਿਬ ਵੀ ਜੁੜੇ ਹੋਏ ਨੇ, ਏਪੀਐਸ ਮਲਹੋਤਰਾ, ਆਰਪੀਐਸ ਮਲਹੋਤਰਾ ਸਾਹਿਬ ਆਮ ਆਦਮੀ ਪਾਰਟੀ ਤੋਂ ਸਾਡੇ ਨਾਲ ਜੁੜੇ ਹੋਏ, ਉਹਨਾਂ ਦਾ ਮੈਂ ਸਵਾਗਤ ਕਰਦਾ। ਮਲਹੋਤਰਾ ਜੀ ਰਿਟਾਇਰਡ ਮੇਜਰ ਨੇ ਤੇ ਨਾਲ ਹੀ ਕਮਲਜੀਤ ਸਿੰਘ ਸੋਈ ਸਾਹਿਬ ਵੀ ਸਾਡੇ ਨਾਲ ਜੁੜੇ ਹੋਏ ਸੀ। ਤਾਂ ਮਲਹੋਤਰਾ ਸਾਹਿਬ, ਸਭ ਤੋਂ ਪਹਿਲਾਂ ਕਮੈਂਟ ਤੁਹਾਡਾ ਜਿਹੜਾ ਇੰਪੋਰਟੈਂਟ ਰਹੇਗਾ। ਦੇਖੋ, ਹਾਲਾਤ ਬੜੇ ਖਰਾਬ ਨੇ, ਇਹ ਸਮਝਣ ਦੀ ਕੋਸ਼ਿਸ਼ ਅਸੀਂ ਕਰਾਂਗੇ ਕਿ ਹੱਲ ਕਦ ਤੱਕ ਹੋ ਜਾਏਗਾ। ਬਟਾਲਾ ਤਰਨਤਾਰਨ ਦੀ ਅਸੀਂ ਤਸਵੀਰ ਦਿਖਾਈ, ਮਲੇਰਕੋਟਲਾ ਦੀ ਅਸੀਂ ਤਸਵੀਰ ਦਿਖਾਈ। ਮਲੇਰਕੋਟਲਾ 'ਚ ਤਾਂ ਆਰਡਰ ਹੋਏ ਹੋਏ ਨੇ ਕਿ ਤੀਹ ਡਾਕਟਰ ਭੇਜੋ, ਹਾਲੇ ਤੱਕ ਨਹੀਂ ਆਏ।
ਕ੍ਰਿਸ਼ਨ ਜੀ, ਆਪ ਜੀ ਦਾ ਚੈਨਲ ਜੋ ਕੁਝ ਦਿਖਾ ਰਿਹਾ, ਅਸੀਂ ਉਹਨੂੰ ਡਿਸਪਿਊਟ ਨਹੀਂ ਕਰਦੇ। ਜ਼ਾਹਿਰ ਹੈ ਕਿ ਜੋ ਕੁਝ ਦਿਖਾ ਰਿਹਾ ਹੋਏਗਾ, ਸਹੀ ਹੀ ਦਿਖਾ ਰਿਹਾ ਹੋਏਗਾ, ਪਰ ਸਾਨੂੰ ਥੋੜਾ ਜਿਹਾ ਇਹ ਵੀ ਧਿਆਨ ਰੱਖਣਾ ਚਾਹੀਦਾ ਹੈ ਕਿ ਜੇ ਕੋਈ ਚੋਰ ਘਰ ਨੂੰ ਅੱਗ ਲਾ ਜਾਵੇ ਤੇ ਕੋਈ ਸਾਧ ਆ ਕੇ ਉਸ ਤੇ ਪਾਣੀ ਪਾਉਂਦਾ ਹੋਵੇ, ਤਾਂ ਅਸੀਂ ਸਾਧ ਨੂੰ ਨਹੀਂ ਫੜ ਲਈਦਾ ਹੁੰਦਾ ਕਿ ਭਾਈ ਤੂੰ ਚੰਗੀ ਤਰ੍ਹਾਂ ਅੱਗ ਨਹੀਂ ਬੁਝਾਈ ਤਾਂ ਤੂੰ ਕਸੂਰਵਾਰ ਹੈ। ਕਾਸ਼ ਇਹ ਹੁੰਦਾ ਕਿ ਜਦੋਂ ਅਕਾਲੀ ਤੇ ਕਾਂਗਰਸੀ ਸਰਕਾਰਾਂ ਸੀ, ਉਦੋਂ ਵੀ ਤੁਹਾਡੇ ਮੀਡੀਆ ਨੇ ਹਸਪਤਾਲਾਂ ਦਾ ਆਡਿਟ ਕੀਤਾ ਹੁੰਦਾ ਤੇ ਪੰਜਾਬ ਦੇ ਲੋਕਾਂ ਦੇ ਅੱਗੇ ਲਿਆਂਦਾ ਹੁੰਦਾ ਕਿ ਕੀ ਬੁਰੇ ਹਾਲਾਤ ਸੀ ਉਸ ਸਮੇਂ ਹਸਪਤਾਲਾਂ ਦੇ ਵਿਚਕਾਰ, ਕਿਸ ਤਰੀਕੇ ਨਾਲ ਪ੍ਰਾਈਵੇਟ ਹਸਪੀਟਲ ਮਾਫੀਆ ਨੂੰ ਐਨਕਰੇਜ ਕੀਤਾ ਜਾ ਰਿਹਾ ਸੀਗਾ, ਸਰਕਾਰੀ ਹਸਪਤਾਲਾਂ ਨੂੰ ਨੈਗਲੈਕਟ ਕੀਤਾ ਜਾ ਰਿਹਾ ਸੀਗਾ, ਬੁਰੇ ਹਾਲ ਸੀ।
ਜੀ
ਇੱਕ ਵੀ ਨਵਾਂ ਹਸਪਤਾਲ ਪਿਛਲੇ ਵੀਹ ਸਾਲਾਂ 'ਚ ਨਹੀਂ ਸੀ ਬਣਿਆ। ਔਰ ਇਹ ਜਿਹੜਾ ਤੁਸੀਂ ਦਿਖਾ ਰਹੇ ਹੋ, ਇਹ ਸਾਡੀ ਸਰਕਾਰ ਵੱਲੋਂ ਸਾਰੇ ਹਸਪਤਾਲਾਂ ਦਾ ਆਡਿਟ ਕੀਤਾ ਗਿਆ, ਜਿਸ ਦੇ ਵਿੱਚ ਕਰੀਬ ਦੋ ਸੌ ਬਿਲਡਿੰਗਸ ਜਿਹੜੀਆਂ ਉਸ ਆਡਿਟ ਵਿੱਚ ਅਨਸੇਫ ਪਾਈਆਂ ਗਈਆਂ। ਉਹਨਾਂ ਦਾ ਬਕਾਇਦਾ ਰਿਪੇਅਰ ਔਰ ਮੇਨਟੇਨੈਂਸ ਦਾ ਪ੍ਰੋਗਰਾਮ ਜਿਹੜਾ ਹੈ ਉਹ ਇਸ਼ੂ ਹੋ ਚੁੱਕਾ ਹੈ। ਔਰ ਇਹ ਜਿਹੜਾ ਇੱਕ ਹਸਪੀਟਲ ਤੁਸੀਂ ਦਿਖਾਇਆ, ਜਿਹਦੀ ਐਕਸ-ਰੇ ਦੀ ਬਿਲਡਿੰਗ ਜਿਹੜੀ ਹੈ ਉਹ ਦਿਖਾਈ ਜਾ ਰਹੀ ਹੈ, ਹੋਰ ਹਿੱਸਾ ਨਹੀਂ ਦਿਖਾਇਆ ਜਾ ਰਿਹਾ ਹਸਪਤਾਲ ਦਾ, ਸਿਰਫ ਐਕਸ-ਰੇ ਦੀ ਬਿਲਡਿੰਗ ਦਿਖਾਈ ਜਾ ਰਹੀ ਹੈ ਕਿ ਉਹ ਮਾੜੀ ਹਾਲਤ ਵਿੱਚ ਹੈ। ਉਸ ਹਸਪਤਾਲ ਵਿੱਚ ਜਿਹੜੀ ਓਪੀਡੀ ਹੈ, ਜਿਹੜੀ ਲੈਬ ਹੈ, ਉਹਦੀ ਮੇਨਟੇਨੈਂਸ ਹੋ ਚੁੱਕੀ ਹੈ, ਓਟੀ ਦੀ ਮੇਨਟੇਨੈਂਸ ਚੱਲ ਰਹੀ ਹੈ ਔਰ ਇਹ ਜਿਹੜੀ ਐਕਸ-ਰੇ ਬਿਲਡਿੰਗ ਹੈ, ਇਹ ਨੈਕਸਟ ਇਨ ਦਾ ਲਾਈਨ ਹੈਗੀ ਹੈ। ਸੋ ਮੇਰੀ ਆਪ ਜੀ ਨੂੰ ਬੇਨਤੀ ਹੈ ਕਿ ਆਪਾਂ
ਕਦ ਤੱਕ ਹੱਲ ਕਰਵਾ ਦੋਗੇ ਜੀ? ਇਹ ਬਹੁਤ ਵੱਡਾ ਸਵਾਲ ਹੈ।
ਦੇਖੋ, ਕੰਮ ਚੱਲ ਰਿਹਾ ਹੈਗਾ, ਜਿੰਨੀ ਛੇਤੀ ਤੋਂ ਛੇਤੀ ਹੋਵੇ। ਸਾਡੀ ਕੋਸ਼ਿਸ਼ ਹੈ ਕਿ ਸਾਰੀਆਂ ਬਿਲਡਿੰਗਾਂ ਜਿਹੜੀਆਂ ਚੰਗੀ ਹਾਲਾਤ ਵਿੱਚ ਹੋਣ ਔਰ ਬਹੁਤ ਸਾਰੀਆਂ ਬਿਲਡਿੰਗਾਂ ਜਿਹੜੀਆਂ ਸਾਡੇ ਆਮ ਆਦਮੀ ਕਲੀਨਿਕਸ ਦੇ ਅੰਡਰ ਆਈਆਂ ਨੇ, ਉਹ ਤਾਂ ਸਾਰੀਆਂ ਆਲਰੇਡੀ ਰਿਪੇਅਰ ਹੋ ਚੁੱਕੀਆਂ ਨੇ। ਸੋ ਮੇਰੀ ਬੇਨਤੀ ਹੈ ਕਿ ਆਪਾਂ ਸਿਰਫ ਮੌਜੂਦਾ ਸਰਕਾਰ, ਜਿਹੜੀ ਕਿ ਲੋਕਾਂ ਨੂੰ ਚੰਗੀਆਂ ਸਿਹਤ ਸੁਵਿਧਾਵਾਂ ਦੇਣ ਦੀ ਕੋਸ਼ਿਸ਼ ਕਰ ਰਹੀ ਹੈ, ਅੱਠ ਸੌ ਇਕਾਸੀ ਆਮ ਆਦਮੀ ਕਲੀਨਿਕ ਦੇ ਦਿੱਤੇ ਹੈ, ਉੱਥੇ ਦਵਾਈਆਂ ਵੀ ਮੁਫਤ ਮਿਲ ਰਹੀਆਂ, ਟੈਸਟ ਵੀ ਮੁਫਤ ਹੋ ਰਹੇ ਹੈ ਔਰ ਐਕਸ-ਰੇ, ਅਲਟਰਾਸਾਊਂਡ ਵਰਗੀਆਂ ਸੁਵਿਧਾਵਾਂ ਮਿਲ ਰਹੀਆਂ, ਈਵਨ ਨਿਊਰੋ ਦੇ ਆਪਰੇਸ਼ਨਸ ਜਿਹੜੇ ਆ ਉਹ ਸਰਕਾਰੀ ਹਸਪਤਾਲਾਂ ਵਿੱਚ ਹੋ ਰਹੇ ਹੈ।
ਠੀਕ ਹੈ,
ਤਾਂ ਆਪਾਂ ਇਹ ਇੱਕ ਤਰਫਾ ਫੋਟੋ ਦਿਖਾ ਕੇ ਜਾਂ ਵੀਡੀਓ ਦਿਖਾ ਕੇ ਸਾਰੀ ਇਮੇਜ ਨੂੰ ਲੁਕਾ ਕੇ ਇੱਕ ਗਲਤ ਜਿਹੜੀ ਪਿਕਚਰ ਪੇਸ਼ ਹੁੰਦੀ ਹੈ ਉਸ ਤੋਂ ਲੋਕਾਂ ਨੂੰ ਬਚਾਈਏ ਔਰ ਇੱਕ ਕੋਸ਼ਿਸ਼ ਕਰੀਏ ਕਿ ਪੂਰੀ ਪਿਕਚਰ ਜਿਹੜੀ ਹੈ, ਹੋਲਸਮ ਵਿਊ ਜਿਹੜਾ ਹੈ ਪੂਰੇ ਹੈਲਥ ਸਿਸਟਮ ਦਾ, ਉਹ ਲੋਕਾਂ ਦੇ ਸਾਹਮਣੇ ਆਏ ਔਰ ਲੋਕਾਂ ਨੂੰ ਪਤਾ ਚੱਲੇ ਕਿ ਕਿੰਨੇ ਤਤਪਰਤਾ ਦੇ ਨਾਲ ਕਿੰਨੇ।
ਚਲੋ ਜਿਹੜੀ ਛੱਤ ਦਿਖਾਈ ਹੈ ਉਹੀ ਛੱਤ ਹੋ ਜੇ ਤਾਂ ਬਹੁਤ ਵਧੀਆ ਗੱਲ ਹੋਏਗੀ। ਮੇਜਰ ਸਾਹਿਬ, ਮੈਂ ਆਉਂਗਾ ਕਾ ਲੀਗਲ ਸਟੇਟਸ ਕੁੰਵਰ ਪਾਲ ਸਾਹਿਬ ਤੋਂ ਜਾਣਨ ਦੀ ਕੋਸ਼ਿਸ਼ ਕਰੂੰਗਾ। ਪਾਲ ਸਾਹਿਬ।
ਹਾਂਜੀ ਸਰ, ਜਿਸ ਤਰ੍ਹਾਂ ਮੇਰੇ ਸਤਿਕਾਰਯੋਗ ਜਿਹੜੇ ਦੋਸਤ ਨੇ ਉਹਨਾਂ ਨੇ ਕਿਹਾ, ਇਹਨਾਂ ਨੇ ਜਿਹੜੀ ਹੈਗੀ ਹੈ, ਮੈਂ ਤੁਹਾਨੂੰ ਦੱਸਾਂ ਕਿ ਜੋ ਕੰਮ ਕਰ ਰਹੀ ਹੈ ਬਹੁਤ ਵਧੀਆ ਕਰ ਰਹੇ ਨੇ, ਪਰ ਇਹ ਜਿਹੜੀ ਜਿਹੜੀ ਪੀ I L ਹੈਗੀ ਆ, ਇਹ ਸ਼ੁਰੂਆਤ ਹੋਈ ਸੀਗੀ ਨਿਊਜ਼ ਰਿਪੋਰਟ ਤੋਂ। ਨਿਊਜ਼ ਰਿਪੋਰਟ ਦੇ ਉੱਤੋਂ ਪਹਿਲੀ ਗੱਲ ਤੇ ਇਹ ਜਿਹੜੀ ਹੈਗੀ ਹੈ ਕਿ ਉੱਥੋਂ ਸਾਨੂੰ ਸਾਹਮਣੇ ਆਇਆ ਕਿ ਬਾਈ ਸਾਲ ਤੋਂ ਇਹ ਜਿਹੜਾ, ਇਹ ਨਹੀਂ ਹੈ ਕਿ ਹੁਣ ਹੀ ਹੋਇਆ ਕਿ ਐਸੇ ਸਰਕਾਰ ਦੇ ਵਿੱਚ ਹੀ ਇਹ ਚੀਜ਼ ਹੋਈ ਹੈ, ਬਾਈ ਸਾਲ ਤੋਂ ਇਹ ਜਿਹੜਾ ਸੈਂਟਰ ਹੈ ਇਹਦੀ ਬਿਲਕੁਲ ਵੀ ਮੁਰੰਮਤ ਨਹੀਂ ਕਰਵਾਈ ਗਈ। ਇਹ ਜਿਹੜਾ ਰਿਪਲਾਈ ਦੇ ਵਿੱਚ ਜਿਹੜਾ ਮੇਰੇ ਕੋਲ ਮੰਗਿਆ ਗਿਆ ਸੀਗਾ ਕਿ ਜਿਹੜਾ ਐਮਰਜੈਂਸੀ ਸੇਵਾਵਾਂ ਨੇ ਉਹ ਵੀ ਜਿਹੜੀਆਂ ਨੇ ਬਿਲਕੁਲ ਬੰਦ ਨੇ, ਕਿਉਂਕਿ ਇੱਥੇ ਸਾਰੀਆਂ ਜਿਹੜੀਆਂ ਚਾਰ ਪੰਜ ਪੋਸਟਾਂ ਨੇ ਡਾਕਟਰਸ ਦੀਆਂ ਉਹ ਹਜੇ ਤੱਕ ਵੇਕੈਂਟ ਨੇ ਤੇ ਉਹ ਭਰੀਆਂ ਨਹੀਂ ਗਈਆਂ। ਤੇ ਬਿਲਡਿੰਗ ਦੀ ਜਿਹੜੀ ਖਸਤਾ ਹਾਲਤ ਹੈ ਬਿਲਡਿੰਗ ਨੂੰ, ਇਹ ਵੀ ਜਿਹੜਾ ਉਹਨਾਂ ਨੇ ਰਿਪਲਾਈ ਦੇ ਵਿੱਚ ਲਿਖਿਆ ਜਿਹੜੇ ਮਾਨਯੋਗ ਸਿਵਲ ਸਰਜਨ ਸਾਹਿਬ ਨੇ ਕਿ ਇਹ ਜਿਹੜੀ ਹੈ ਬਿਲਡਿੰਗ ਜਿਹੜੀ ਹੈ ਨਵੀਂ ਬਣਨੀ ਚਾਹੀਦੀ ਹੈ, ਇਹਦੀ ਇੰਨੀ ਕੁ ਮਾੜੀ ਹਾਲਤ ਹੋ ਚੁੱਕੀ ਹੈ ਬਾਈ ਸਾਲਾਂ ਤੋਂ। ਤੇ ਇਹਦੇ ਵਿੱਚ ਜਿਹੜਾ ਤੁਸੀਂ ਸ਼ੌਚਾਲੇ ਜਿਹੜੇ ਟਾਇਲਟਸ ਨੇ ਉਹਨਾਂ ਦਾ ਵੀ, ਤੇ ਕਈ ਬਿਮਾਰੀਆਂ ਜਿਹੜੀਆਂ ਇਹਦੇ ਵਿੱਚ ਜਿਹੜੀਆਂ ਲੋਕਾਂ ਨੂੰ ਜਿਹੜੀਆਂ ਮੰਗ ਸਕਦੀਆਂ, ਤੇ ਇਹਦੇ 'ਚ ਓ ਪੀ ਡੀ ਜਿਹੜੀ ਹੈਗੀ ਆ, ਮੇਨ ਜਿਹੜੀ ਬਿਲਡਿੰਗ ਹੈ, ਜਿਹੜਾ ਸਟਾਫ ਹੈ, ਇਹ ਵੀ ਮੈਂਸ਼ਨ ਸੀਗਾ ਰਿਪੋਰਟ ਦੇ ਵਿੱਚ ਕਿ ਉਹਨਾਂ ਨੂੰ ਸਟਾਫ ਨੂੰ ਵੀ ਜਿਹੜਾ ਸ਼ਿਫਟ ਕਰਨਾ ਪਿਆ। ਤੇ ਇਸ ਕਰਕੇ ਜਿਹੜਾ ਸਾਡਾ ਸੰਵਿਧਾਨ ਹੈ, ਸੰਵਿਧਾਨ ਦੇ ਵਿੱਚ ਜਿਹੜੀ ਹੈ ਇੱਕ ਫੰਡਾਮੈਂਟਲ ਡਿਊਟੀ ਹੈ ਸਰਕਾਰ ਦੀ ਆਰਟੀਕਲ ਸੰਤਾਲੀ ਦੇ ਵਿੱਚ, ਜਿਹਦੇ 'ਚ ਉਹਨਾਂ ਨੇ ਜਿਹੜਾ ਸਟੈਂਡਰਡ ਆਫ ਲਿਵਿੰਗ ਜਿਹੜਾ ਬੰਦਿਆਂ ਦਾ ਤੇ ਲੈਵਲ ਆਫ ਨਿਊਟ੍ਰੀਸ਼ਨ ਜਿਹੜਾ ਹੈਗਾ ਉਹ ਸਰਕਾਰ ਦੀ ਜ਼ਿੰਮੇਵਾਰੀ ਹੈ। ਭਾਵੇਂ ਇਹ ਜਿਹੜਾ ਬਾਈ ਸਾਲਾਂ ਤੋਂ ਹੀ ਚਲੋ ਹੋ ਰਿਹਾ, ਪਰ ਜੋ ਮੌਜੂਦਾ ਸਰਕਾਰ ਹੈ ਚਲੋ ਉਹ ਮੁਹਿੰਮ ਬੜੀ ਵਧੀਆ ਚਲਾ ਰਹੇ ਨੇ, ਜਿਸ ਤਰ੍ਹਾਂ ਇਹਨਾਂ ਨੇ ਕਾਫੀ ਆਮ ਆਦਮੀ ਕਲੀਨਿਕਸ ਜਿਹੜੇ ਨੇ ਉਹ ਖੋਲ੍ਹੇ ਨੇ, ਕਾਫੀ ਹੈਲਥ ਸੈਕਟਰ ਦੇ ਵਿੱਚ ਕੀਤਾ ਗਿਆ।
ਠੀਕ ਹੈ,
ਤੇ ਜਿਹੜੀ ਪੀਪਲ ਵੈਲਫੇਅਰ ਸੁਸਾਇਟੀ ਹੈ ਇਹਦੀ ਸਿਰਫ ਵਿਜ਼ਨ ਇਹੋ ਹੀ ਹੈ ਕਿ ਸਰਕਾਰ ਦਾ ਜਿਹੜਾ ਧਿਆਨ ਹੈ ਉਹ ਜਿਹੜਾ ਹਰ ਪਾਸੇ ਲੈ ਕੇ ਜਾਇਆ ਜਾਏ, ਤਾਂ ਕਿ ਜਿਹੜਾ ਲੋਕਾਂ ਨੂੰ ਵੱਧ ਤੋਂ ਵੱਧ ਜਿਹੜਾ ਸਰਕਾਰ ਜਿਹੜਾ ਲੋਕਾਂ ਨੂੰ ਸੁਵਿਧਾਵਾਂ ਜਿਹੜੀਆਂ ਮੁਹੱਈਆ ਕਰਵਾਈਆਂ ਜਾਣ ਤੇ ਇਹ ਜਿਹੜੀ ਹੈ ਲੋਕਾਂ ਨੂੰ ਜਿਹੜੀਆਂ ਡਾਕਟਰੀ ਸਹੂਲਤਾਂ ਜਿਹੜੀਆਂ ਮਿਲਣ। ਤੇ ਇਹਦੇ ਵਿੱਚ ਮੈਂ ਇੱਕ ਹੋਰ ਚੀਜ਼।
ਠੀਕ ਹੈ ਸੋਈ ਸਾਹਿਬ। ਮੇਜਰ ਸਾਹਿਬ ਕਹਿੰਦੇ ਕਿ ਇਹ ਬੜੇ ਸਾਲਾਂ ਦੀ ਅੱਗ ਲੱਗੀ ਹੋਈ ਸੀ, ਅੱਗ ਨੂੰ ਬੁਝਾਉਣ ਵਾਲੇ ਨੂੰ ਨਹੀਂ ਕਦੇ ਫੜੀਦਾ ਹੁੰਦਾ, ਜਿਹੜੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਹੋਣ। ਕਮਲਜੀਤ ਸੋਈ ਸਾਹਿਬ,
ਮੈਨੂੰ ਪੁੱਛ ਰਹੇ ਹੋ ਤੁਸੀਂ ਕਿਸ਼ਨ ਜੀ?
ਸੋਈ ਸਾਹਿਬ ਕੋਲ ਲੱਗਦਾ ਆਵਾਜ਼ ਨਹੀਂ ਜਾ ਰਹੀ। ਸੋਈ ਸਾਹਿਬ, ਜੇ ਮੇਰਾ ਸਵਾਲ ਆ ਗਿਆ ਤਾਂ ਜਵਾਬ ਦਿਓ।
ਨਹੀਂ ਕਿਸ਼ਨ ਜੀ, ਮੈਨੂੰ ਪੁੱਛ ਰਹੇ ਹੋ?
ਹਾਂਜੀ,
ਹਾਂਜੀ ਕਿਸ਼ਨ ਜੀ, ਆ ਜੋ ਮਲਹੋਤਰਾ ਜੀ ਨੇ ਗੱਲ ਕੀਤੀ ਹੈ, ਕਹਿੰਦੇ ਜੀ ਅੱਗ ਲਾਣ ਅੱਗ ਬੁਝਾਉਣ ਵਾਲੇ ਨੂੰ ਪੁੱਛੀਦਾ ਨਹੀਂ ਅੱਗ ਕਿੰਨੇ ਲਾਈ ਹੈ। ਅੱਗ ਤੇ ਤੁਹਾਡੇ ਰਾਜ ਦੇ ਵਿੱਚ ਹੀ ਲਾਈ ਹੈ। ਮੈਂ ਤੁਹਾਨੂੰ ਹੁਣ ਮੈਨੂੰ ਕਿਸ਼ਨ ਜੀ ਬੋਲਣ ਦਿਓ, ਤੁਸੀਂ ਬੋਲਣ ਘੱਟ ਦਿੰਦੇ ਹੋ ਬੀਜੇਪੀ ਵਾਲਿਆਂ ਨੂੰ। ਮੈਂ ਇਹਨਾਂ ਨੂੰ ਪੰਜ ਛੇ ਇਨਸੀਡੈਂਟ ਗਿਣਾਨਾ ਇਹਨਾਂ ਦੇ ਰਾਜ 'ਚ ਜੋ ਹੈਲਥ ਹੈਲਥ ਕੇਅਰ ਦੀ ਸਿਚੁਏਸ਼ਨਸ ਦਾ ਹਾਲ ਕੀ ਹੈ। ਇਹਨਾਂ ਦੇ ਪਿਛਲੇ ਦੋ ਤਿੰਨ ਵਰਿਆਂ ਦੌਰਾਨ ਇਕਵੰਜਾ ਇਦਾਂ ਦੇ ਇਨਸੀਡੈਂਟਸ ਹੋਏ ਨੇ ਜਿੱਥੇ ਗਵਰਨਮੈਂਟ ਡਾਕਟਰਾਂ ਨੂੰ ਕੁੱਟਿਆ ਗਿਆ, ਮਾਰਿਆ ਗਿਆ ਤੇ ਉਹਨਾਂ ਦੀ ਹਾਲਤ ਖਰਾਬ ਕੀਤੀ ਗਈ ਹੈ। ਮੈਂ ਡੇਟ ਵਾਈਜ਼ ਦੱਸਣਾ, ਚਾਰ ਅਗਸਤ ਦੋ ਹਜ਼ਾਰ ਬਾਈ ਨੂੰ ਪੀਜੀਆਈ ਨੇ ਜਿਹੜੇ ਪੰਜਾਬ ਦੇ ਪੇਸ਼ੈਂਟ ਸੀ ਉਹਨਾਂ ਨੂੰ ਟ੍ਰੀਟ ਟ੍ਰੀਟਮੈਂਟ ਦੇਣੀ ਬੰਦ ਕਰਤੀ, ਕਿਉਂਕਿ ਸੋਲਾਂ ਕਰੋੜ ਰੁਪਈਆ ਪੰਜਾਬ ਸਰਕਾਰ ਨੇ ਉਹਨਾਂ ਨੂੰ ਦਿੱਤਾ ਨਹੀਂ ਸੀ। ਪੰਜ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਗੁਰੂ ਗੋਬਿੰਦ ਸਿੰਘ ਹਸਪੀਟਲ ਫਰੀਦਕੋਟ ਦੇ ਵਿੱਚ ਅੱਗ ਲੱਗੀ, ਉਹਦਾ ਜਵਾਬ ਦੇ ਦਿਓ। ਗਿਆਰਾਂ ਮਈ ਦੋ ਹਜ਼ਾਰ ਬਾਈ ਨੂੰ ਅੱਗ ਲੱਗੀ ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ, ਉਹਦਾ ਵੀ ਜਵਾਬ ਦੇ ਦਿਓ। ਪੱਚੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਆਈਸੀਯੂ ਦੇ ਵਿੱਚ, ਆਪਰੇਸ਼ਨ ਥੀਏਟਰ ਦੇ ਵਿੱਚ ਰਜਿੰਦਰਾ ਹਸਪੀਟਲ 'ਚ ਲਾਈਟ ਚਲੀ ਗਈ ਤੇ ਪੰਦਰਾਂ ਮਿੰਟ ਡਾਕਟਰ ਜਿਹੜੀ ਸਰਜਰੀ ਕਰਦੇ ਪਏ ਸੀਗੇ ਉਹਦੀ ਸਰਜਰੀ ਨਹੀਂ ਕਰ ਸਕੇ, ਉਹਦਾ ਵੀ ਜਵਾਬ ਦੇ ਦਿਓ। ਬਾਰਾਂ ਜਨਵਰੀ ਦੋ ਹਜ਼ਾਰ ਚੌਵੀ ਨੂੰ ਡਾਕਟਰ ਐਚ ਐਸ ਰੇਖੀ ਜਿਹੜੇ ਸੀਗੇ ਮੈਡੀਕਲ ਸੁਪਰਡੈਂਟ, ਉਹਨਾਂ ਨੇ ਕਿਹਾ ਕਿ ਸਾਡੀਆਂ ਤੇ ਸਿਹਤ ਸੁਵਿਧਾਵਾਂ, ਮੈਂ ਰਜਿੰਦਰਾ ਹਸਪੀਟਲ ਦੀ ਗੱਲ ਕਰ ਰਿਹਾ, ਕਿ ਕਰੰਬਲਡ ਹੋ ਚੁੱਕੀਆਂ ਨੇ, ਉਹਨਾਂ ਨੇ ਰਿਜ਼ਾਈਨ ਕਰਤਾ as a medical superintendent from Rajindra hospital. ਫਿਰ ਇਹਨਾਂ ਦੇ ਟੋਟਲ ਜਿਹੜੀ ਆ ਬਾਰਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਸਾਰੇ ਡਾਕਟਰ ਜਿਹੜੇ ਸੀਗੇ ਉਹਨਾਂ ਨੇ ਓਪੀਡੀ ਸਰਵਿਸਿਜ਼ ਬੰਦ ਕਰਤੀਆਂ ਤਿੰਨ ਦਿਨਾਂ ਵਾਸਤੇ। ਕਹਿੰਦੇ ਜੀ ਅਸੀਂ ਜਿੱਦਾਂ ਤੇ ਇਹਨਾਂ ਨੇ ਹਾਲਾਤ ਪੈਦਾ ਕਰ ਦਿੱਤੇ ਨੇ ਆਪਦਾ ਪਾਰਟੀ ਨੇ, ਅਸੀਂ ਸੇਵਾਵਾਂ ਜਾਰੀ ਨਹੀਂ ਰੱਖ ਸਕਦੇ।
ਠੀਕ ਹੈ,
ਤੇ ਚਾਰ ਮਈ ਦੋ ਹਜ਼ਾਰ ਚੌਵੀ ਨੂੰ, ਚਾਰ ਮਈ ਦੋ ਹਜ਼ਾਰ,
ਪਰ ਸਰਕਾਰ ਪੁਰਾਣੀਆਂ ਧਿਰਾਂ ਨੂੰ ਜ਼ਿੰਮੇਵਾਰ ਦੱਸ ਰਹੀ ਹੈ ਸੋਹੀ ਸਾਹਿਬ, ਇਸ ਤੇ ਮੈਂ ਜਵਾਬ ਜਾਣਨ ਦੀ ਕੋਸ਼ਿਸ਼ ਕਰੂੰਗਾ।
ਗੱਲ ਤੇ ਪੂਰੀ ਗੱਲ ਤੇ ਪੂਰੀ ਹੁਣ ਕਿਸੇ ਦੀ ਪੂਰੀ ਗੱਲ ਕਰ ਲੈਂਦੇ ਕਰੋ ਯਾਰ, ਪੂਰੀ ਗੱਲ ਕਰਨ ਦਿਆ ਕਰੋ।
ਕਾਹਲੋਂ ਸਾਹਿਬ ਇਤਫਾਕ ਰੱਖਦੇ ਹੋ?
ਅੱਧਾ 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 ਬੰਦੇ ਗੱਲ ਵਿੱਚ ਰਹਿ ਜਾਂਦੇ ਨਹੀਂ।
ਆਉਂਗਾ ਮੈਂ, ਬਹੁਤ ਘੱਟ ਸਮਾਂ ਰਹੇਗਾ ਸੋਹੀ ਸਾਹਿਬ, ਮੈਂ ਮਾਫੀ ਚਾਹੁੰਦਾ, ਸਮਾਂ ਘਟੇਗਾ, ਸੈਗਮੈਂਟ ਛੋਟਾ ਹੈ, ਇੱਕ ਡਿਬੇਟ ਹੋਰ ਪਈ ਆਪਣੇ ਕੋਲੇ ਹਲੇ, ਇੱਕ ਇੱਕ ਰਿਐਕਸ਼ਨ ਰਹੇਗਾ, ਕਿਸੇ ਬੁਲਾਰੇ ਦੀ ਗੱਲ ਹੀ ਨਹੀਂ ਕੰਪਲੀਟ ਹੋਏਗੀ।
ਇੱਕ ਵੀਹ ਸੈਕਿੰਡ ਵੀਹ ਸੈਕਿੰਡ ਦੀ ਨਹੀਂ ਨਹੀਂ ਨਹੀਂ, you have to you have to listen. ਤੁਹਾਨੂੰ ਚਾਰ ਮਈ ਦੋ ਹਜ਼ਾਰ ਚੌਵੀ ਨੂੰ ਹਸਪਤਾਲ ਦੇ ਵਿੱਚ ਗੁੰਡੇ ਐਸੇ ਅਨਸਰ ਹੋ ਗਏ ਤੇ ਉਹਨਾਂ ਨੇ ਇੱਕ ਮਰੀਜ਼ ਨੂੰ ਅਟੈਕ ਕਰ ਦਿੱਤਾ।
ਮੈਂ ਆਉਂਗਾ ਤੁਹਾਡੇ ਕੋਲ ਜੇ ਸਮਾਂ ਹੋਇਆ ਜ਼ਰੂਰ। ਠੀਕ ਹੈ, ਮੈਂ ਰੋਕ ਰਿਹਾ ਤੁਹਾਨੂੰ।
ਇਹਨਾਂ ਦਾ ਤੇ ਹਾਲਾਤ ਹੀ ਬੜਾ ਖਰਾਬ ਹੈ ਜੀ।
ਠੀਕ ਹੈ, ਠੀਕ ਹੈ, ਮੈਂ ਪੁੱਛਾਂਗਾ ਸੋਹੀ ਸਾਹਿਬ, ਤੁਹਾਡੀ ਗੱਲ ਆ ਗਈ ਹੈ, ਪੁੱਛਾਂਗਾ, ਮੈਂ ਰਿਕੁਐਸਟ ਕਰਦਾ, ਸਮਾਂ ਘੱਟ ਹੈ, ਇੱਕ ਡਿਬੇਟ ਹੋਰ ਸਾਡੀ ਪੈਂਡਿੰਗ ਪਈ ਹੈ ਡਰੱਗ ਤੇ ਵਾਰ ਤੇ।
ਕ੍ਰਿਸ਼ਨ ਜੀ,
ਕਾਹਲੋਂ ਸਾਹਿਬ ਕੰਪਲੀਟ ਕਰੋ ਪਲੀਜ਼, ਮੇਰਾ ਸਵਾਲ ਆ ਗਿਆ ਹੋਵੇਗਾ ਤਾਂ।
ਕ੍ਰਿਸ਼ਨ ਜੀ, ਕ੍ਰਿਸ਼ਨ ਜੀ, ਮੈਂ ਥੋੜੀ ਜਿਹੀ ਜਾਣਕਾਰੀ ਇਹ ਦੇ ਦਿਆਂ ਕਿ ਸਿਹਤ ਔਰ ਸਿੱਖਿਆ ਦੇ ਨਾਮ ਦੇ ਉੱਤੇ ਪਹਿਲਾਂ ਦਿੱਲੀ ਨੂੰ ਗੁੰਮਰਾਹ ਕਰਦੀ ਰਹੀ ਆਮ ਆਦਮੀ ਪਾਰਟੀ ਔਰ ਫਿਰ ਇਹਨਾਂ ਨੇ ਪੰਜਾਬੀਆਂ ਨੂੰ ਗੁੰਮਰਾਹ ਕੀਤਾ। ਹੁਣ ਸਿਹਤ ਔਰ ਸਿੱਖਿਆ ਦੇ ਹਾਲਾਤ ਜਿਹੜੇ ਨੇ ਉਹ ਜੱਗ ਜ਼ਾਹਰ ਨੇ। ਤੁਸੀਂ ਕਿਹਾ ਕਿ ਹਸਪਤਾਲ ਬਿਮਾਰ ਨੇ, ਮੈਂ ਤੇ ਕਹਿਣਾ ਕਿ ਸੂਬੇ ਦੀ ਹੀ ਸਿਹਤ ਜਿਹੜੀ ਹੈ ਉਹ ਬਿਮਾਰ ਰਹਿਣੀ ਸ਼ੁਰੂ ਹੋ ਗਈ ਹੈ ਜਦੋਂ ਤੋਂ ਇਹ ਸੱਤਾ ਦੇ ਵਿੱਚ ਆਏ ਨੇ। ਦੇਖੋ, ਮੈਂ ਮੇਰਾ ਮੇਰਾ ਹਲਕਾ ਹੈ ਬਟਾਲਾ, ਮੈਂ ਬਟਾਲੇ ਦਾ ਰਹਿਣ ਵਾਲਾ। ਮੈਂ ਪਹਿਲਾਂ ਤੁਹਾਨੂੰ ਬਟਾਲੇ ਦੀ ਤੇ ਸਿਵਲ ਹਸਪਤਾਲ ਦੀ ਗੱਲ ਦੱਸ ਦਿੰਦਾ। ਬਟਾਲੇ ਸਿਵਲ ਹਸਪਤਾਲ ਦੇ ਵਿੱਚ, ਔਰ ਮੈਂ ਕਿਉਂ ਕਰ ਰਿਹਾ ਇਹ ਗੱਲ, ਵੇਖੋ ਇਸ ਸਮੇਂ ਇਹਨਾਂ ਨੂੰ ਤਕਰੀਬਨ ਸੱਤਾ ਚ ਆਇਆਂ ਨੂੰ ਸਵਾ ਚੌਦਾਂ ਸੌ ਦਿਨ ਹੋ ਗਏ ਨੇ, ਮਤਲਬ ਤਿੰਨ ਸਾਲ ਤੇ ਪੰਦਰਾਂ ਸੋਲਾਂ ਦਿਨ ਉੱਤੇ ਹੋ ਗਏ ਨੇ। ਚੌਦਾਂ ਪੰਦਰਾਂ ਤਰੀਕ ਨੂੰ ਮਾਰਚ ਨੂੰ ਇਹਨਾਂ ਨੇ ਸਹੁੰ ਚੁੱਕੀ ਸੀ ਦੋ ਹਜ਼ਾਰ ਬਾਈ ਦੇ ਵਿੱਚ।
ਘੰਟੇ।
ਜੋ ਅਜੇ ਤੱਕ ਜਿਹੜੀ ਬਟਾਲੇ ਦੇ ਹਾਲਾਤ ਇਹ ਨੇ ਕਿ ਉੱਥੇ ਉੱਥੇ ਸਾਡੇ ਕੋਲ ਮੈਡੀਸਨ ਦੇ ਦੋ ਡਾਕਟਰ ਨੇ, ਉਹਨਾਂ ਦੇ ਵਿੱਚੋਂ ਦੋ ਹੋਣੇ ਚਾਹੀਦੇ ਸੀ, ਦੋ ਸੀਟਾਂ ਨੇ, ਉਹਦੇ ਵਿੱਚੋਂ ਇੱਕ ਡਾਕਟਰ ਹੈ ਔਰ ਉਹ ਵੀ ਪਿਛਲੇ ਦੋ ਮਹੀਨੇ ਤੋਂ ਛੁੱਟੀ ਤੇ ਹੈ। ਸਾਡੇ ਕੋਲ ਗਾਇਨੇਕੋਲੋਜਿਸਟ ਦੀਆਂ ਜਿਹੜੀਆਂ ਨੇ ਉਹ ਦੋ ਸੀਟਾਂ ਨੇ, ਉਹਦੇ ਚੋਂ ਸਿਰਫ ਇੱਕ ਭਰੀ ਹੈ ਔਰ ਦੂਸਰੇ ਜਿਹੜੇ ਨੇ ਉਹ ਵੀ ਕਦੀ ਆਉਂਦੇ ਕਦੀ ਨਹੀਂ ਆਉਂਦੇ। ਈਐਨਟੀ ਦੀ ਇੱਕ ਹੈ ਔਰ ਆਰਥੋ ਜਿਹੜੀ ਹੈ ਉਹ ਉਹ ਜਿਹੜੇ ਐਸਐਮਓ ਸਾਹਿਬ ਨੇ ਉਹ ਆਰਥੋ ਦੇ ਨੇ, ਪਰ ਕਿਉਂਕਿ ਐਸਐਮਓ ਸਾਹਿਬ ਨੇ ਉਹ ਕਿਸੇ ਨੂੰ ਵੇਖਦੇ ਨਹੀਂ, ਇਸ ਕਰਕੇ ਬਟਾਲੇ ਹਸਪਤਾਲ ਦਾ, ਸਿਵਲ ਹਸਪਤਾਲ ਦਾ ਜਿਹੜਾ ਨਾਂ ਹੈ ਉਹਨੂੰ ਰੈਫਰ ਹਸਪੀਟਲ ਕਹਿੰਦੇ ਨੇ। ਉਹ ਜਿਹੜਾ ਵੀ ਆਉਂਦਾ ਸਿਰਫ ਸਰਕਾਰੀ ਪਰਚੀ ਤੇ ਲਿਖਿਆ ਜਾਂਦਾ ਹੈ ਕਿ referred to Amritsar, Guru Nanak Dev hospital Amritsar ਜਾਂ ਰਾਮਦਾਸ ਹਸਪੀਟਲ ਅੰਮ੍ਰਿਤਸਰ, ਰੈਫਰ ਹਸਪੀਟਲ ਕਹਿੰਦੇ ਨੇ।
ਠੀਕ ਹੈ, ਠੀਕ ਹੈ,
ਹੁਣ ਆ ਜਾ ਮੈਂ ਮੁਹੱਲਾ ਕਲੀਨਿਕਾਂ ਤੇ, ਇੱਕ ਬਸ ਸ਼ਾਰਟ ਜਿਹੀ ਗੱਲ। ਇਹਨਾਂ ਨੇ ਕਿਹਾ ਅੱਠ ਸੌ ਕਿੰਨੇ ਮੁਹੱਲਾ ਕਲੀਨਿਕ ਮਲਹੋਤਰਾ ਜੀ ਤੁਸੀਂ ਕਹੇ, ਮੈਨੂੰ ਇਹ ਵੀ ਦੱਸ ਦਿਓ ਔਰ ਜਨਤਾ ਨੂੰ ਵੀ ਦੱਸ ਦਿਓ ਕਿ ਜਦੋਂ ਦਿੱਲੀ ਨੇ ਘੁਰਕੀ ਮਾਰੀ ਨੈਸ਼ਨਲ ਰੂਰਲ ਹੈਲਥ ਮਿਸ਼ਨ ਦੇ ਪੈਸੇ ਤੋਂ, ਤੇ ਤੁਸੀਂ ਉਹਨਾਂ ਸਾਰੇ ਮੁਹੱਲਾ ਕਲੀਨਿਕਾਂ ਨੂੰ ਜਿਨ੍ਹਾਂ ਨੂੰ ਪਹਿਲਾਂ ਅਠਾਰਾਂ ਅਠਾਰਾਂ ਵੀਹ ਵੀਹ ਲੱਖ ਲਾ ਕੇ ਰੰਗ ਕਰਕੇ ਫੋਟੋ ਲਾ ਕੇ ਮੁਹੱਲਾ ਕਲੀਨਿਕ ਬਣਾਇਆ ਸੀ, ਉਹਨਾਂ ਨੂੰ ਤੁਸੀਂ ਹੁਣ ਅਰੋਗਿਆ ਕੇਂਦਰ ਦੇ ਵਿੱਚ ਕਨਵਰਟ ਕਰ ਦਿੱਤਾ ਹੈ। ਔਰ ਕ੍ਰਿਸ਼ਨ ਜੀ ਤੁਹਾਡੇ ਕੋਲ ਰਿਪੋਰਟ ਹੋਏਗੀ, ਨਹੀਂ ਤੇ ਵੀਡੀਓ ਮੈਂ ਭੇਜ ਦਿਆਂਗਾ, ਕਿੰਨੇ ਜਿਹੜੇ ਇਹਨਾਂ ਦੇ ਮੁਹੱਲਾ ਕਲੀਨਿਕ ਨੇ ਉਹ ਸਾਰੇ ਦੇ ਸਾਰੇ ਤਕਰੀਬਨ ਅਰੋਗਿਆ ਕੇਂਦਰ ਬਣ ਗਏ ਨੇ। ਸੋ ਸਿਹਤ ਔਰ ਸਿੱਖਿਆ ਦੇ ਕ੍ਰਾਂਤੀ ਲਿਆਉਣ ਵਾਲੀ ਇਹ ਪਾਰਟੀ, ਇਹਨਾਂ ਨੇ ਪੂਰਾ ਸੂਬਾ ਹੀ ਬਿਮਾਰ ਕਰਕੇ ਰੱਖ ਦਿੱਤਾ ਹੈ। ਤੇ ਮੈਂ ਸਿਰਫ ਬਟਾਲੇ ਦੀ ਗੱਲ ਦੱਸੀ ਹੈ, ਜਿਹੜੀ ਤਰਨਤਾਰਨ ਵਾਲੀ ਹੈ ਐਡਵੋਕੇਟ ਸਾਹਿਬ ਨੇ ਜਿਹੜੀ PIL ਪਾਉਣੀ ਪਈ, ਉਹ ਮੇਰੇ ਖਿਆਲ ਨਾਲ ਇਸ ਕਰਕੇ ਪਾਉਣੀ ਪਈ ਹੋਏਗੀ ਕਿਉਂਕਿ ਕਿਸੇ ਆਰਟੀਆਈ ਦਾ ਜਵਾਬ ਤੇ ਸਰਕਾਰ ਦਿੰਦੀ ਨਹੀਂ ਹੈ, ਔਰ ਖੁਦ ਇਹ ਆਰਟੀਆਈ ਤੋਂ ਪੈਦਾ ਹੋਈ ਪਾਰਟੀ ਹੈ ਔਰ ਆਰਟੀਆਈ ਦਾ ਜਵਾਬ ਹੀ ਨਹੀਂ ਦਿੰਦੀ।
ਠੀਕ ਠੀਕ ਹੈ,
ਬੜੀ ਕਮਾਲ ਦੀ ਸਰਕਾਰ ਹੈ। ਸੋ ਆਹ ਤੇ ਹਾਲਾਤ ਤੁਹਾਨੂੰ ਮੈਂ ਅੱਖੀਂ ਡਿੱਠੇ ਦੱਸ ਰਿਹਾ।
ਠੀਕ ਹੈ, ਠੀਕ ਹੈ। ਸਣੀ ਜੀ, ਜੇ ਹਰ ਗੱਲ ਤੇ PIL ਦਾਖਲ ਕਰਨੀ ਪਏ, ਸਿਹਤ ਨਿਜ਼ਾਮ ਕੀ ਜਾਗ ਜਾਏਗਾ?
ਦੇਖੋ ਕਿਸ਼ਨ ਜੀ, ਜਦੋਂ ਸਰਕਾਰਾਂ ਦੇ ਜਿਹੜੇ ਝੂਠੇ ਲਾਰੇ ਆ ਨਾ, ਜਿਹੜੇ ਦਿਖਾਏ ਗਏ ਸੀ ਵੀ ਕਰੋੜਾਂ ਰੁਪਏ ਲਾ ਕੇ ਵੀ ਸੋਲਾਂ ਸੋਲਾਂ ਹਸਪਤਾਲ ਤੁਹਾਨੂੰ ਤਿਆਰ ਕਰਕੇ ਦਵਾਂਗੇ, ਸੌ ਤੱਕ ਚੱਕੀ ਗਈ ਸੀ ਵੀ ਅੱਜ ਨੀਂਹ ਪੱਥਰ ਰੱਖ ਕੇ ਚੱਲਿਆ ਤੇ ਅਗਲੇ ਜਿਹੜੇ ਸਾਲ ਆਂਦੇ ਸਾਲ ਇਕੱਤੀ ਮਾਰਚ ਤੱਕ ਇਹ ਹਸਪਤਾਲ ਦਾ ਕੰਮ ਵੀ ਸ਼ੁਰੂ ਹੋ ਜਾਏਗਾ, ਤੇ ਉੱਥੇ ਇੱਕ ਪੱਥਰ ਤੱਕ ਨਹੀਂ ਲੱਗਿਆ, ਤਾਂ ਲੋਕਾਂ ਦੇ ਕੋਲ ਹੋਰ ਕੋਈ ਹੱਲ ਨਹੀਂ ਰਹਿ ਜਾਂਦਾ ਤੇ ਫਿਰ ਕੋਰਟਾਂ ਦੇ ਦਵਾਰ ਹੀ ਉਹਨਾਂ ਨੂੰ ਖੜਕਾਣੇ ਪੈਂਦੇ। ਦੂਸਰੀ ਗੱਲ ਇਹਨਾਂ ਨੇ ਕਿਹਾ ਜੀ ਵੀ ਜਦੋਂ ਅੱਗ ਲੱਗੀ ਹੋਵੇ ਸਾਧ ਪਾਣੀ ਪਾਉਂਦਾ, ਉਸ ਸਾਧ ਦਾ ਸਾਥ ਦਿੱਤਾ ਜਾਂਦਾ ਜਿਹਨੇ ਅੱਗ ਬੁਝਾਈ ਹੋਵੇ। ਜਿਹੜਾ ਸਾਧ ਅੱਗ ਲੱਗੀ ਰਹਿਣ ਦੇਵੇ ਤੇ ਪਾਣੀ ਆਪਦੇ ਪੀਣ ਵਾਸਤੇ ਇਕੱਠਾ ਕਰਦਾ ਰਹੇ, ਉਹ ਸਾਧ ਨਹੀਂ ਹੁੰਦਾ, ਉਸ ਚੋਰ ਤੋਂ ਵੀ ਵੱਡਾ ਚੋਰ ਹੁੰਦਾ, ਕਿਉਂਕਿ ਉਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਨਹੀਂ ਕਰਦਾ, ਆਪਦੇ ਪਿਆਸ ਦੀ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰਦਾ। ਤੇ ਜਿਵੇਂ ਪੰਜਾਬ ਦੇ ਪੈਸੇ ਦੀ ਲੁੱਟ ਹੋ ਰਹੀ ਹੈ ਨਾ, ਜੋ ਦਿੱਲੀ ਦੇ ਵਿੱਚ ਹੁਣ ਐਫ ਆਈ ਆਰ ਦਰਜ ਹੋਣ ਲੱਗ ਗਈ ਹੈ, ਜਦੋਂ ਇਹਨਾਂ ਦੀ ਸਰਕਾਰ ਗਈ ਹੈ, ਕਿਵੇਂ ਪੈਸੇ ਦੀ ਲੁੱਟ ਨਾਲ ਇਲੀਗਲ ਹੋਲਡਿੰਗਸ, ਮਸ਼ੀਨਾਂ ਦੀ ਲੁੱਟ ਹੋਈ ਹੈ, ਉਹ ਸਾਰਾ ਡਾਟਾ ਬਾਹਰ ਆ ਰਿਹਾ। ਉੱਦਾਂ ਹੀ ਪੰਜਾਬ ਦਾ ਡਾਟਾ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਡੇ ਸਾਹਮਣੇ ਹੋਏਗਾ ਵੀ ਕਿਵੇਂ ਕਰੋੜਾਂ ਰੁਪਏ ਹੈਲਥ ਸਟਰਕਚਰ ਦੇ ਕਹਿ ਕੇ ਤੇ ਉਹ ਪੈਸੇ ਦਾ ਪਤਾ ਲੱਗੇਗਾ ਵੀ ਉਹ ਕਿੱਥੇ ਗਿਆ।
ਸਣੀ ਜੀ, ਇਸ ਗੱਲ ਨਾਲ ਇਤਫਾਕ ਰੱਖਦੇ ਹੋ ਜਿਵੇਂ ਮਲਹੋਤਰਾ ਸਾਹਿਬ ਕਹਿ ਰਹੇ ਸੀ ਕਿ ਬੜਿਆ ਪੁਰਾਣਿਆਂ ਨੇ ਕੰਮ ਖਰਾਬ ਕੀਤਾ ਹੋਇਆ ਹੈ, ਸਾਨੂੰ ਹਲੇ ਹੋਰ ਟਾਈਮ ਲੱਗੇਗਾ, ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਤੇ ਬੜਾ ਕੰਮ ਕਹਿੰਦੇ ਬਰਬਾਦੀ ਕੀਤੀ ਪੁਰਾਣੇ ਸਮੇਂ 'ਚ।
ਮੈਂ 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 ਉਹਦਾ ਛੋਟਾ ਜਿਹਾ ਵਿੱਚ ਹੀ ਟੋਕਦਾ ਕਿਸ਼ਨ ਜੀ, ਕਿਸ਼ਨ ਜੀ, ਮੈਂ ਹੁਣੇ ਹੀ ਐਗਜ਼ਾਮਪਲ ਦੇ ਦਿੰਦਾ ਆ। ਥੋੜੇ ਦਿਨ ਪਹਿਲਾਂ ਲੁਧਿਆਣੇ ਦੇ ਵਿੱਚ ਸਿਵਲ ਹਸਪਤਾਲ ਦੇ ਵਿੱਚ ਕਰੋੜਾਂ ਰੁਪਏ ਦੀ ਐਡਵਰਟੀਜ਼ਮੈਂਟ ਕੀਤੀ ਗਈ। ਇੱਕ ਫਲਾਈਓਵਰ ਜਿਹੜਾ ਦਸ ਕਿਲੋਮੀਟਰ ਤੋਂ ਜ਼ਿਆਦਾ, ਉਹਦੇ ਚਾਰੇ ਪਾਸੇ ਹੋਲਡਿੰਗਸ ਲਾਏ ਗਏ ਔਰ ਇੱਕ ਆਮ ਬੰਦੇ ਨੇ ਜਿਹੜਾ ਸੀਏ ਦਾ ਸੀਏ ਸੀ, ਉਹਨੇ ਦੱਸਿਆ ਵੀ ਤਕਰੀਬਨ ਢਾਈ ਕਰੋੜ ਰੁਪਏ ਦੇ ਤਾਂ ਹੋਲਡਿੰਗ ਲਾਏ ਗਏ ਆ। ਔਰ ਉਹ ਉਹ ਕੀ ਸੀ, ਓਕੇਸ਼ਨ ਸੀ, ਨਵੀਨੀਕਰਨ ਕਰਨਾ ਸੀ ਸਿਵਲ ਹਸਪਤਾਲ ਲੁਧਿਆਣੇ ਦਾ। ਔਰ ਨਵੀਨੀਕਰਨ ਕੀ ਕੀਤਾ ਗਿਆ? ਜਿਸ ਦਿਨ ਨਵੀਨੀਕਰਨ ਹੋਣਾ ਸੀ, ਸਵੇਰੇ ਉਸ ਇੱਕ ਸ਼ਾਮ ਪਹਿਲਾਂ ਲਾਈਟ ਚਲੀ ਗਈ ਔਰ ਜਦੋਂ ਪ੍ਰੋਗਰਾਮ ਸੀ ਜਨਰੇਟਰ ਦੇ ਨਾਲ ਪ੍ਰੋਗਰਾਮ ਕੀਤਾ ਗਿਆ।
ਠੀਕ ਹੈ
ਔਰ ਉਸ ਤੋਂ ਬਾਅਦ ਜਿਹੜਾ ਨਵੀਨੀਕਰਨ ਸੀ, ਦੋ ਲੱਖ ਰੁਪਏ ਦੀ ਇੱਕ ਮਸ਼ੀਨ ਰੱਖੀ ਗਈ ਔਰ ਜਿੱਦਾਂ ਹੀ ਸੀਐਮ ਸਾਹਿਬ ਤੇ ਕੇਜਰੀਵਾਲ ਸਾਹਿਬ ਨੇ ਫੀਤਾ ਕੱਟਿਆ, ਤਾਲਾ ਮਾਰਿਆ ਕਮਰੇ ਨੂੰ, ਜਿਹੜੇ ਗਮਲੇ ਰੱਖੇ ਹੋਏ ਸੀ ਗਰੀਨਰੀ ਦਿਖਾਉਣ ਲਈ, ਉਹ ਵੀ ਰੇੜੇ ਤੇ ਚੱਕ ਕੇ।
ਜੀ, ਠੀਕ ਹੈ ਮਲਹੋਤਰਾ ਜੀ, ਠੀਕ ਹੈ ਮਲਹੋਤਰਾ ਜੀ। ਦੇਖੋ, ਜੇ ਹਰ ਮਸਲੇ ਦੇ ਵਿੱਚ PIL ਦਾਖਲ ਹੋਣ ਲੱਗ ਗਈ ਤਾਂ ਦੇਖੋ ਅਫਸਰਾਂ ਦਾ ਟਾਈਮ ਵੀ ਜਾਇਆ ਜਾਏਗਾ, ਸਰਕਾਰ ਦੇ ਲਈ ਵੀ ਚੁਣੌਤੀ ਹੁੰਦੀ ਹੈ, ਨਿਜ਼ਾਮ ਤੇ ਵੀ ਸਵਾਲ ਹੁੰਦਾ ਹੈ। ਦੇਖੋ, ਜਨਤਾ ਪੁੱਛਦੀ ਹੈ ਕਿ ਕਦੋਂ ਤੱਕ ਸਭ ਕੁਝ ਸੈੱਟ ਹੋ ਜਾਏਗਾ। ਹਾਲਾਂਕਿ ਤੁਸੀਂ ਕਿਹਾ ਕਿ ਵਨ ਸਾਈਡ ਤਸਵੀਰ, ਹਾਲਾਂਕਿ ਅਸੀਂ ਹਰ ਪੱਖ ਤੋਂ ਦਿਖਾਇਆ ਹੈ, ਕੋਈ ਅਸੀਂ ਗੁਰੇਜ਼ ਨਹੀਂ ਕੀਤਾ।
ਕ੍ਰਿਸ਼ਨ ਜੀ, ਦੇਖੋ, ਸਾਰੇ ਪੰਜਾਬ ਨੂੰ ਪਤਾ ਹੈਗਾ ਕਿ ਜਦੋਂ ਦੀ ਸਾਡੀ ਸਰਕਾਰ ਸੱਤਾ ਚ ਆਈ ਹੈ, ਚਾਹੇ ਉਹ ਸਿਹਤ ਹੈ ਚਾਹੇ ਸਿੱਖਿਆ ਹੈ, ਹਰ ਖੇਤਰ ਦੇ ਵਿੱਚ ਪੂਰੀ ਤਤਪਰਤਾ ਦੇ ਨਾਲ ਕੰਮ ਹੋ ਰਿਹਾ ਹੈ। ਜੋ ਪਹਿਲਾਂ ਚੋਰ ਮੋਰੀਆਂ ਸੀਗੀਆਂ ਉਹ ਬੰਦ ਕੀਤੀਆਂ ਹੈਗੀਆਂ, ਬਜਟ ਇਨਕਰੀਜ਼ ਹੋਇਆ ਹੈਗਾ ਔਰ ਸਾਰਾ ਦਾ ਸਾਰਾ ਬਜਟ ਜਿਹੜਾ ਹੈ ਉਹ ਪੰਜਾਬ ਦੇ ਲੋਕਾਂ ਨੂੰ ਸਾਰੀਆਂ ਸੁਵਿਧਾਵਾਂ ਦੇਣ ਦੇ ਲਈ ਇਸਤੇਮਾਲ ਕੀਤਾ ਜਾ ਰਿਹਾ ਹੈਗਾ।
ਮਲਹੋਤਰਾ ਸਾਹਿਬ, ਇਹ ਮਿਸਕਮਿਊਨੀਕੇਸ਼ਨ ਹੈ, ਸੀਐਮਓ ਜਾਂ ਐਸਐਮਓ ਲੈਵਲ ਤੇ ਕੋਈ ਸੰਚਾਰ ਦੀ ਕਮੀ ਰਹਿ ਗਈ ਜਾਂ ਕੋਈ ਉੱਪਰਲੇ ਲੈਵਲ ਤੋਂ ਸਖਤ ਡਾਇਰੈਕਸ਼ਨਸ ਹੇਠਲੇ ਪੱਧਰ ਤੇ ਲਾਗੂ ਹੋਣ 'ਚ ਕਮੀ ਰਹਿ ਗਈ?
ਔਰ ਉਸ ਇੱਕ ਮਿੰਟ,
ਦੇਖੋ, ਕਿਤੇ ਤਾਂ ਕਮੀ ਰਹੀ ਹੈ। ਜੇ ਕਿਸੇ ਅਫਸਰ 'ਚ ਕਮੀ ਹੈ ਤਾਂ ਇੱਕ ਫਿਰ ਕਾਰਵਾਈ ਹੋਣੀ ਚਾਹੀਦੀ ਹੈ।
ਨਹੀਂ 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 ਨਹੀਂ, ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ ਸਿਹਤ ਮੰਤਰੀ ਸਾਹਿਬ ਔਰ ਉਹਨਾਂ ਦਾ ਸਟਾਫ ਜਿਹੜਾ ਪੂਰੀ ਤਤਪਰਤਾ ਦੇ ਨਾਲ ਕੰਮ ਕਰ ਰਿਹਾ ਹੈਗਾ, ਕਿਧਰੇ ਕੋਈ ਕਮੀ ਨਹੀਂ। ਪਰ ਲੇਕਿਨ ਪ੍ਰੋਬਲਮ ਇਹ ਹੈ ਕਿ ਪਿਛਲੇ ਵੀਹ ਸਾਲਾਂ ਦੇ ਦੌਰਾਨ ਆਪਾਂ ਦੇਖਿਆ ਕੋਈ ਡਾਕਟਰਾਂ ਦੀਆਂ ਭਰਤੀਆਂ ਨਹੀਂ ਹੋਈਆਂ, ਕੋਈ ਟੀਚਰਾਂ ਦੀਆਂ ਭਰਤੀਆਂ ਨਹੀਂ ਹੋਈਆਂ, ਜਿਸ ਕਰਕੇ ਪੰਜਾਹ ਪਰਸੈਂਟ ਤੋਂ ਵੀ ਘੱਟ ਸਟਾਫ ਸੀਗਾ ਜਦੋਂ ਸਾਡੀ ਸਰਕਾਰ ਨੇ ਟੇਕ ਓਵਰ ਕੀਤਾ। ਔਰ ਅਸੀਂ ਪਿਛਲੇ ਤਿੰਨ ਸਾਲਾਂ ਵਿੱਚ ਬਵੰਜਾ, ਅੱਜ ਦੀ ਡੇਟ ਵਿੱਚ ਸਾਢੇ ਤਰਵੰਜਾ ਹਜ਼ਾਰ ਨੌਕਰੀਆਂ ਅਸੀਂ ਦੇ ਚੁੱਕੇ ਹਾਂ। ਇਹਨਾਂ ਨੇ ਕੀ ਕੀਤਾ ਸੀਗਾ? ਕਾਂਗਰਸ ਨੇ ਤਾਂ ਸਿਰਫ ਆਪਣੇ ਚਾਰ ਮੰਤਰੀਆਂ ਦੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਸੀ, ਉਹ ਵੀ ਬਿਨਾਂ ਟੈਸਟ ਦੇ, ਬਿਨਾਂ ਇੰਟਰਵਿਊ ਦੇ, ਸਾਰਾ ਪੰਜਾਬ ਜਾਣਦਾ। ਅਕਾਲੀਆਂ ਨੇ ਕੀ ਕੀਤਾ ਸੀਗਾ? ਰਿਸ਼ਵਤ ਲੈ ਕੇ ਉਹ ਤੇ ਸਿਫਾਰਸ਼ਾਂ ਦੇ ਨਾਲ ਕੰਮ ਕੀਤੇ ਸੀਗੇ। ਇਹ ਤਾਂ ਇਹਨਾਂ ਨੇ ਜਿਹੜੇ ਗੈਪ ਛੱਡੇ ਹੈਗੇ ਆ, ਅਸੀਂ ਉਹਨਾਂ ਨੂੰ ਭਰ ਰਹੇ ਹੈਗੇ ਆ। ਮੇਰੀ ਬੇਨਤੀ ਹੈ, ਜਿਹੜੇ ਅਸੀਂ ਗੈਪ ਭਰੇ ਆ, ਕਿਰਪਾ ਕਰਕੇ ਉਹਨਾਂ ਨੂੰ ਵੀ ਸ਼ੋਅ ਕਰੋ ਕਿ ਪਹਿਲਾਂ ਜੋ ਕਮੀਆਂ, ਚਾਰ ਦਿਨ ਪਹਿਲਾਂ ਟ੍ਰਿਬਿਊਨ ਦੇ ਵਿੱਚ ਸੀਗਾ ਕਿ ਪੰਜਾਬ ਦੇ ਵਿੱਚ ਪਹਿਲਾਂ ਤੋਂ ਪਿਛਲੇ ਦਸ਼ਕ ਤੋਂ ਜਿਹੜਾ ਹੈ ਪੰਜਾਹ ਪਰਸੈਂਟ ਤੋਂ ਘੱਟ ਸਟਾਫ ਸੀਗਾ, ਚਾਹੇ ਅਸੀਂ ਸਕੂਲਾਂ ਦੀ ਗੱਲ ਕਰ ਲਈਏ, ਚਾਹੇ ਅਸੀਂ ਹਸਪਤਾਲਾਂ ਦੀ ਗੱਲ ਕਰ ਲਈਏ, ਔਰ ਕਿਸੇ ਕਿਸੇ ਥਾਂ ਤੇ ਤਾਂ ਪਚਾਨਵੇਂ ਪਰਸੈਂਟ ਕਮੀ ਸੀਗੀ।
ਔਰ ਸਾਡੀ ਸਰਕਾਰ ਨੇ ਆ ਕੇ ਇਹ ਕਮੀਆਂ ਜਿਹੜੀਆਂ ਨੇ ਪੂਰੀਆਂ ਕਰਨੀਆਂ ਸ਼ੁਰੂ ਕੀਤੀਆਂ ਨੇ। ਮੇਰੀ ਆਪ ਜੀ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਦੇ ਸ਼ਰਾਰਤਪੂਰਨ ਜਿਹੜੇ ਕੰਮ ਹੈਗੇ ਆ ਸਾਡੇ ਵਿਰੋਧੀਆਂ ਵੱਲੋਂ ਕੀਤੇ ਜਾ ਰਹੇ ਹੈ, ਕਿਰਪਾ ਕਰਕੇ ਪੂਰੀ ਪਿਕਚਰ ਸ਼ੋਅ ਕੀਤੀ ਜਾਏ ਕਿ ਪਹਿਲਾਂ ਕੀ ਸੀ ਤੇ ਹੁਣ ਕੀ ਹੈ, ਅੱਜ ਦੋ ਹਜ਼ਾਰ ਬਾਈ ਤੋਂ ਪਹਿਲਾਂ ਕੀ ਸਿਚੁਏਸ਼ਨ ਸੀ ਤੇ ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਕੀ ਸਿਚੁਏਸ਼ਨ ਹੈ। ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਏਗਾ ਔਰ ਲੋਕਾਂ ਦੇ ਸਾਹਮਣੇ ਸਾਰਾ ਸੱਚ ਆਏਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ, ਚਾਹੇ ਉਹ ਸਿੱਖ ਹੈ ਚਾਹੇ
ਠੀਕ ਹੈ, ਕਾਹਲੋਂ ਸਾਹਿਬ, ਠੀਕਰਾ ਤੁਹਾਡੇ ਸਿਰ ਭੰਨਿਆ ਜਾ ਰਿਹਾ ਹੈ। ਦੇਖੋ, ਉਹ ਵੀ ਸਮਾਂ ਸੀ ਜਦੋਂ ਯੂਕਰੇਨ ਦੀ ਜੰਗ ਲੱਗੀ ਹੋਈ ਸੀ, ਜਿਹੜੇ ਐਮਬੀਬੀਐਸ ਡਾਕਟਰ ਸੀ ਉੱਥੇ ਫਸੇ ਹੋਏ ਸੀ।
ਬਿਲਕੁਲ ਕਮੀਆਂ ਹੈਗੀਆਂ ਉਹਨਾਂ ਦੇ ਲਈ ਸਾਨੂੰ ਸਾਨੂੰ ਕਸੂਰਵਾਰ ਠਹਿਰਾਇਆ ਜਾ ਰਿਹਾ ਕਿ ਉਹਨਾਂ ਕਮੀਆਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰ।
ਪੰਜਾਬ 'ਚ ਤਾਂ ਕਹਿੰਦੇ ਡਾਕਟਰ ਬਣਨ ਦੇ ਲਈ ਬਜਟ ਹੀ ਐਡਾ ਜ਼ਬਰਦਸਤ ਚਾਹੀਦਾ ਹੁੰਦਾ ਸੀ ਕਿ ਮਾਪਿਆਂ ਨੇ ਵਿਦੇਸ਼ਾਂ 'ਚ ਆਪਣੇ ਬੱਚੇ ਭੇਜੇ। ਦੇਖੋ, ਇਹ ਆਤਮ ਚਿੰਤਨ ਤਾਂ ਕਰਨ ਦੀ ਜ਼ਰੂਰਤ ਰਹੇਗੀ ਨਾ ਕਿ ਕਿਸ ਦਾ ਕਸੂਰ ਹੈ, ਕਿਸ ਦਾ ਕਸੂਰ ਨਹੀਂ, ਪਰ ਇਹ ਗੱਲ ਕਲੀਅਰ ਕਰਨੀ ਚਾਹੀਦੀ ਹੈ ਕਿ ਅਸੀਂ ਸਿਸਟਮ ਨੂੰ ਕੀ ਦਿੱਤਾ, ਅਸੀਂ ਆਵਾਮ ਨੂੰ ਕੀ ਦਿੱਤਾ। ਜੇ ਮੈਂ ਯੂਕਰੇਨ ਦੀ ਤੁਹਾਨੂੰ ਐਗਜ਼ਾਮਪਲ ਦੱਸੀ ਕਿ ਦੇਖੋ ਕਿਵੇਂ ਉਸ ਟਾਈਮ ਰੈਸਕਿਊ ਹੋਇਆ, ਪੰਜਾਬ 'ਚ ਤਾਂ ਪੜ੍ਹਾਈਆਂ ਹੀ ਇੰਨੀਆਂ ਮਹਿੰਗੀਆਂ ਸੀ।
ਕ੍ਰਿਸ਼ਨ ਜੀ, ਗੱਲ ਸਮਝਣ ਦੀ ਸਾਨੂੰ ਲੋੜ ਹੈ ਕਿ ਜਦੋਂ ਦੇਸ਼ ਆਜ਼ਾਦ ਹੋਇਆ ਸੀ ਤੇ ਉਸ ਸਮੇਂ ਦੇਸ਼ ਦੇ ਵਿੱਚ ਜਿਹੜੀ ਮੈਂ ਸਮਝਦਾ ਮੈਨੂਫੈਕਚਰਿੰਗ ਜਾਂ ਐਜੂਕੇਸ਼ਨ ਦੇ ਨਾਮ ਤੇ ਬਹੁਤ ਥੋੜਾ ਸੀ, ਔਰ ਉਸ ਤੋਂ ਬਾਅਦ ਕਾਂਗਰਸ ਪਾਰਟੀ ਨੇ ਲਗਾਤਾਰ ਦੇਸ਼ ਨੂੰ ਜਿਹੜਾ ਉਹਦੀ ਉਹਦੀ ਨੀਂਹ ਬਣਾ ਜਿਹੜੀ ਪਹਿਲਾਂ ਬੰਨੀ, ਫਿਰ ਉਹਦੇ ਤੇ ਇਮਾਰਤ ਬਣੀ, ਇਮਾਰਤ ਜਿਹੜੀ ਉਹ ਸਾਲੋਂ ਸਾਲ ਚੱਲਦੀ, ਔਰ ਅੱਜ ਵੀ ਜਿਹੜੀ ਜਿਹੜਾ ਦੇਸ਼ ਦੇ ਵਿੱਚ ਜਿਹੜੀ ਹੈ, ਚਾਹੇ ਉਹ ਬੀਜੇਪੀ ਹੈ ਵਿਕਾਸ ਦੀ ਗੱਲ ਕਰ ਰਹੀ ਹੋਏ, ਵਿਕਾਸ ਦੇ ਨਾਲ ਮਾਡਲ ਵੇਚਣ ਦੀ ਕੋਸ਼ਿਸ਼ ਕਰ ਰਹੀ ਹੋਏ, ਜਾਂ ਇਹ ਆਮ ਆਦਮੀ ਪਾਰਟੀ ਜਿਹੜੀ ਹੁਣ ਹੁਣੇ ਹੁਣੇ ਅਚੀਚੀ ਨੂੰ ਖੂਨ ਲਾ ਕੇ ਜਿਹੜੀ ਹੈ ਉਹ ਸ਼ਹੀਦ ਹੋ ਬਣਨ ਦੀ ਕੋਸ਼ਿਸ਼ ਕਰ ਰਹੀ ਹੋਵੇ, ਕ੍ਰੈਡਿਟ ਲੈਣ ਦੀ ਕੋਸ਼ਿਸ਼ ਕਰ ਰਹੀ ਹੋਵੇ, ਇਹ ਅੱਜ ਅਸੀਂ ਇਸ ਵਿਕਸਿਤ ਦੇਸ਼ ਦਾ ਹਿੱਸਾ ਇਸ ਲਈ ਹਾਂ ਕਿਉਂਕਿ ਕਾਂਗਰਸ ਨੇ ਔਰ ਕਾਂਗਰਸ ਦੇ ਲੀਡਰਾਂ ਨੇ ਆਪਣੀਆਂ ਜਾਨਾਂ ਦੀਆਂ, ਪ੍ਰਾਣਾਂ ਦੀਆਂ ਆਹੂਤੀਆਂ ਦੇ ਕੇ ਇਸ ਦੇਸ਼ ਨੂੰ ਸਿਰਜਿਆ। ਹੁਣ ਆ ਜਾਈਏ ਅੱਜ ਦੇ ਵਿਸ਼ੇ ਦੇ ਉੱਤੇ, ਜਿਹੜੀ ਇਹ ਗੱਲ ਕਰ ਰਹੇ ਸੀ ਮਲਹੋਤਰਾ ਸਾਹਿਬ ਕਿ ਆਪਣੇ ਚਾਰ ਬੱਚਿਆਂ ਨੂੰ ਨੌਕਰੀਆਂ ਦੇਣ ਦੀ ਗੱਲ ਕਰਦਾ, ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਕਿ ਪੰਜਾਬੀਆਂ ਨੇ ਤੁਹਾਨੂੰ ਤਾਜ਼ੇ-ਤਾਜ਼ੇ ਬਾਨਵੇਂ ਵਿਧਾਇਕ ਦਿੱਤੇ ਸੀ ਔਰ ਰਾਜ ਸਭਾ ਤੁਸੀਂ ਭੇਜ ਦਿੱਤੇ ਯੂਪੀ ਜਾਂ ਹੋਰ ਦਿੱਲੀ ਦੇ ਲੋਕ, ਉਹ ਕਿਵੇਂ ਉਹ ਕਿਵੇਂ ਭੇਜ ਦਿੱਤੇ, ਉਹ ਕਿਸ ਆਧਾਰ ਤੇ ਉੱਤੇ ਭੇਜ ਦਿੱਤੇ?
ਠੀਕ ਹੈ,
ਪੰਜਾਬੀਆਂ ਨੇ ਤਾਂ ਤੁਹਾਡੇ ਤੇ ਯਕੀਨ ਕੀਤਾ ਸੀਗਾ। ਚਲੋ ਕਾਂਗਰਸੀਆਂ ਦਾ ਤੇ ਬਹੁਤ ਪੁਰਾਣਾ ਇਤਿਹਾਸ ਹੈ, ਉਹਨਾਂ ਨੇ ਉਹਨਾਂ ਨੇ ਆਪਣੇ ਜਾਨਾਂ ਤੱਕ ਵਾਰੀਆਂ ਨੇ ਦੇਸ਼ ਦੇ ਲਈ ਕੁਰਬਾਨ ਕੀਤੀਆਂ ਨੇ ਉਹਨਾਂ ਤੇ, ਅਸੀਂ ਫਿਰ ਵੀ ਉਹਨਾਂ ਦੇ ਬੱਚਿਆਂ ਨੂੰ ਜਿਹੜਾ ਕਿਸੇ ਨੂੰ ਰੋਜ਼ਗਾਰ ਨਹੀਂ ਦਿੱਤਾ ਗਿਆ। ਔਰ ਜਿਹੜੀ ਇਹ ਤਰਵੰਜਾ ਹਜ਼ਾਰ ਨੌਕਰੀਆਂ ਦੀ ਗੱਲ ਕਰਦੇ ਨੇ ਨਾ, ਬਾਰ-ਬਾਰ ਮਸ਼ਹੂਰੀਆਂ ਵੀ ਕਰਦੇ ਨੇ, ਉਹ ਤਰਵੰਜਾ ਹਜ਼ਾਰ ਨੌਕਰੀਆਂ ਕ੍ਰਿਸ਼ਨ ਜੀ, ਉਹਦੇ ਵਿੱਚੋਂ ਜਿਹੜੀਆਂ ਜ਼ਿਆਦਾਤਰ ਚੌਵੀ ਤੋਂ ਪੱਚੀ ਹਜ਼ਾਰ ਨੌਕਰੀਆਂ ਜਿਹੜੀਆਂ ਪਿਛਲੀ ਸਰਕਾਰ ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਸੀ ਉਸ ਸਮੇਂ ਹੀ ਹੋ ਗਈਆਂ ਸੀ।
ਜੀ ਠੀਕ ਹੈ, ਪਰ ਇਹ ਦਾਅਵੇ ਵਾਅਦੇ ਬਹੁਤ ਵੱਡੇ ਹੋਏ, ਪਰ ਹਾਲਾਤ ਇਹ ਗੁਲਿਸਤਾਨ ਕੁਝ ਹੋਰ ਬਿਆਨ ਕਰ ਰਹਾ ਹੈ।
ਹਾਂ, ਇਹ ਹੈ ਕਿ ਉਹਦਾ ਕ੍ਰੈਡਿਟ ਜ਼ਰੂਰ ਇਹ ਲੈ ਰਹੇ ਨੇ, ਲੈਂਦੇ ਰਹਿਣ, ਸਾਨੂੰ ਕੋਈ ਪ੍ਰੋਬਲਮ ਨਹੀਂ, ਸਾਡੇ ਬੱਚਿਆਂ ਨੂੰ ਰੋਜ਼ਗਾਰ ਮਿਲਣਾ ਚਾਹੀਦਾ ਹੈ।
ਠੀਕ ਹੈ ਸੋਈ ਸਾਹਿਬ, ਲਾਸਟ ਤੀਹ ਸੈਕਿੰਡ ਜੀ, ਫਿਰ ਮੈਂ ਸਣੀ ਜੀ ਕੋਲ ਆਵਾਂਗਾ, ਫਿਰ ਆਪਾਂ ਨੈਕਸਟ ਡਿਬੇਟ ਇੱਕ ਹੋਰ ਵੀ ਵੱਡੀ ਹੈ, ਹੋਰ ਵੱਡਾ ਕਮੈਂਟ ਆ, ਉਸ ਇਸ਼ੂ ਤੇ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਿਰਫ ਤੀਹ ਸੈਕਿੰਡ ਸੋਈ ਸਾਹਿਬ।
ਕ੍ਰਿਸ਼ਨ ਜੀ, ਇਹਨਾਂ ਦਾ ਹੈਲਥ ਮਹਿਕਮਾ ਇੰਨਾ ਵਧੀਆ ਕੰਮ ਕਰ ਰਿਹਾ ਹੈ ਕਿ ਇਹਨਾਂ ਨੂੰ ਤਿੰਨ ਤਿੰਨ ਮੰਤਰੀ ਬਦਲਨੇ ਪੈ ਗਏ ਹੈਲਥ ਦੇ। ਸੱਤ ਸੌ ਉਣਾਨਵੇਂ ਬਦਲੀਆਂ ਹੋਈਆਂ, ਸਿਵਲ ਸਰਜਨਾਂ ਦੀਆਂ ਤੇ ਐਸਐਮਓਸ ਦੀਆਂ। ਲੁਧਿਆਣੇ ਦੇ ਵਿੱਚ ਹੀ, ਲੁਧਿਆਣੇ 'ਚ ਰਹਿੰਦੇ ਅਸੀਂ, ਚਾਰ ਚਾਰ ਵਾਰੀ ਸਿਵਲ ਸਰਜਨ ਬਦਲੇ ਗਏ, ਚਾਰ ਵਾਰੀ ਐਸਐਮਓ ਬਦਲਿਆ ਗਿਆ। ਉਹ ਕਿਉਂ ਬਦਲੇ ਜਾਂਦੇ ਨੇ? ਤੁਸੀਂ ਸਾਰੇ ਜਾਣਦੇ ਹੋ ਵੀ ਕਿਉਂ ਬਦਲੀਆਂ ਹੁੰਦੀਆਂ ਨੇ। ਇਸ ਵਕਤ ਹੈਲਥ ਸੈਕਟਰ ਦਾ ਇਹੋ ਜਿਹਾ ਬੁਰਾ ਹਾਲ ਹੈ ਕਿ ਕਿਤੇ ਇਹਨਾਂ ਦੇ ਜਿਹੜੇ ਇਹਨਾਂ ਨੇ ਆਮ ਆਦਮੀ ਕਲੀਨਿਕ ਬਣਾਏ ਸੀਗੇ, ਨਾ ਉਹਨਾਂ 'ਚ ਕੋਈ ਗੋਲੀ ਮਿਲਦੀ ਸੀ ਕਿਤੇ, ਨਾ ਕੋਈ ਟੀਕਾ ਮਿਲਦਾ ਸੀ, ਨਾ ਕੋਈ ਡਾਕਟਰ ਮਿਲਦਾ ਸੀਗਾ।
ਠੀਕ ਹੈ।
ਬਹੁਤ ਬੁਰਾ ਹਾਲਾਤ ਹੈਗੇ ਨੇ ਇਸ ਵਕਤ ਪੰਜਾਬ ਨੂੰ।
ਹੁਣ ਤਾਂ ਸੈਂਟਰ ਨੇ ਆਪਣਾ ਨਾਮ ਲਾਤਾ ਜੀ ਉੱਥੇ ਸੀਐਚਸੀ ਸੈਂਟਰਾਂ ਤੇ, ਹੁਣ ਤਾਂ ਕੇਂਦਰ ਦੀ ਸਰਕਾਰ ਨੇ ਲੇਬਲ ਲਾਤਾ ਹੈ, ਹੁਣ ਤਾਂ ਬਹੁਤ ਕੁਝ ਚੇਂਜ ਹੋ ਗਿਆ ਹੈ, ਹੁਣ ਤਾਂ ਕਰਵਾ ਦਿਓ ਤੁਸੀਂ।
ਉੱਥੇ ਤੇ ਪੈਸੇ, ਸਾਡੇ ਪੈਸੇ, ਕੇਂਦਰ ਪੈਸੇ ਦੇ ਰਿਹਾ ਨਹੀਂ, ਕੇਂਦਰ ਪੈਸੇ ਦੇ ਕੇਂਦਰ ਪੈਸੇ ਦੇ ਰਿਹਾ ਤੇ ਹਸਪੀਟਲ ਚੱਲ ਰਹੇ ਨੇ।
ਠੀਕ ਆ,
ਨਹੀਂ ਤੇ ਇਹਨਾਂ ਨੇ ਤੇ ਜਿਹੜੇ ਮੈਡੀਕਲ ਕਾਲਜ ਖੋਲ੍ਹਣੇ ਸੀਗੇ ਸੋਲਾਂ, ਉਹਨਾਂ ਦੇ ਤੇ ਇੱਟ ਵੀ ਨਹੀਂ ਰੱਖੀ ਗਈ ਅਜੇ ਤੱਕ। ਇਸ ਕਰਕੇ ਇਹਨਾਂ ਨੂੰ ਇੰਟਰੋਸਪੈਕਸ਼ਨ ਕਰਨ ਦੀ ਜ਼ਰੂਰਤ ਹੈ।
ਠੀਕ ਹੈ, ਠੀਕ ਹੈ। ਸਨੀ ਜੀ, ਲਾਸਟ ਰਿਐਕਸ਼ਨ, ਤੀਹ ਸੈਕਿੰਡਸ ਲਾਸਟ ਰਿਐਕਸ਼ਨ, ਫਿਰ ਡਰੱਗ ਦੇ ਇਸ਼ੂ ਤੇ ਬੜਾ ਇੰਪੋਰਟੈਂਟ ਡਿਸਕਸ਼ਨ ਦਾ ਪਾਰਟ ਰਹੇਗਾ
ਪੰਜਾਬ ਦੇ ਲੋਕ ਤਰਾਹੀਮਾਮ ਤਰਾਹੀਮਾਮ ਕਰਦੇ ਪਏ ਨੇ।
ਕਿਸ਼ਨ ਜੀ, ਕਿਸ਼ਨ ਜੀ, ਤੁਸੀਂ ਬੜੀ ਵਧੀਆ ਗੱਲ ਕੀਤੀ ਵੀ ਸਰਕਾਰ ਨੂੰ ਇਹ ਦੱਸਣਾ ਚਾਹੀਦਾ ਵੀ ਅਸੀਂ ਲੋਕਾਂ ਨੂੰ ਕੀ ਦਿੱਤਾ।
ਸਾਡਾ।
ਪੁਰਾਣੀਆਂ ਸਰਕਾਰਾਂ ਨੂੰ ਤਾਂ ਇਹਨਾਂ ਨੂੰ ਬਹੁਤ ਸਾਲ ਹੋ ਗਏ ਭੰਡਦੇ ਨੂੰ। ਮੈਂ ਸਿਰਫ ਥੋੜਾ ਜਿਹਾ ਪੁੱਛਾਂਗਾ ਇਹਨਾਂ ਕੋਲ, ਚਲੋ ਇਹ ਕਹਿੰਦੇ ਵੀ ਸਾਨੂੰ ਪੰਜਾਬ ਦੇ ਵਿੱਚ ਤਿੰਨ ਸਾਲ ਹੋਏ ਆ, ਦਿੱਲੀ ਦੇ ਵਿੱਚ ਤਾਂ ਦਸ ਸਾਲ ਤੋਂ ਉੱਪਰ ਇਹਨਾਂ ਦੀ ਸਰਕਾਰ ਰਹਿ ਗਈ ਸੀ। ਤੇ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਜਦੋਂ ਬਿਮਾਰ ਹੁੰਦੇ ਸੀ, ਉਹਨਾਂ ਦੀ ਫੈਮਿਲੀ ਹੁੰਦੀ ਸੀ, ਫਿਰ ਉੱਥੇ ਆਮ ਆਦਮੀ ਪਾਰਟੀ 'ਚ ਤਾਂ ਕਦੀ ਇਹਨਾਂ ਨੇ ਇਲਾਜ ਨਹੀਂ ਕਰਾਇਆ ਦਿੱਲੀ ਦੇ ਇਹਨਾਂ ਦੇ ਮੰਤਰੀਆਂ ਨੇ ਤੇ ਸੀਐਮ ਨੇ। ਉਦੋਂ ਤਾਂ ਵਿਧਾਨਤਾ ਵਰਗੇ ਪ੍ਰਾਈਵੇਟ ਹਸਪੀਟਲ 'ਚ ਜਾਂਦੇ ਸੀ। ਸਿੱਖਿਆ ਮਾਡਲ ਦੀ ਇਹ ਗੱਲ ਕਰਦੇ ਆ, ਇੱਕ ਵੀ ਦਿੱਲੀ ਦੇ ਐਮਐਲਏ ਜਾਂ ਮੰਤਰੀ ਦਾ ਨਾਮ ਦੱਸ ਦੇਣ ਵੀ ਜਿਹੜਾ ਜਿਹਦਾ ਜਵਾਕ ਉੱਥੇ ਸਰਕਾਰੀ ਸਕੂਲ 'ਚ ਪੜ੍ਹਦਾ ਹੋਵੇ।
ਠੀਕ ਹੈ, ਠੀਕ ਠੀਕ।
ਇਹ ਤਾਂ ਪੰਜਾਬ ਦੇ ਰਾਜ ਸਭਾ ਦੇ ਮੈਂਬਰਾਂ ਤੋਂ ਪੈਸੇ ਉਧਾਰੇ ਲੈ ਕੇ ਬੱਚਿਆਂ ਨੂੰ ਫੋਰਨ ਭੇਜ ਰਹੇ ਨੇ।
ਮਲਹੋਤਰਾ ਜੀ, ਲਾਸਟ ਰਿਐਕਸ਼ਨ ਤੇ ਜਵਾਬ ਦੇ ਦਿਓ, ਫਿਰ ਆਪਾਂ ਸਵਿਚ ਕਰੀਏ ਅਗਲੀ ਚਰਚਾ ਤੇ।
ਔਰ ਤਿੰਨ ਸਾਲ ਹੋ ਗਏ ਆ, ਤਿੰਨ ਸਾਲ, ਤਿੰਨ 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 ਸਾਲ ਹੋ ਗਏ ਆ।
ਠੀਕ ਹੈ ਸਨੀ ਜੀ, ਆ ਗਈ ਗੱਲ, ਮਾਜ਼ਰਤ ਚਾਹੁੰਦਾ ਮੈਂ ਰੋਕ ਰਿਹਾ।
ਪੰਜਾਬ ਪੰਜਾਬ ਦਾ ਇੱਕ ਐਮਐਲਏ, ਪੰਜਾਬ ਦੇ ਪੰਜਾਬ ਦਾ ਐਮਐਲਏ, ਪੰਜਾਬ ਦਾ ਦੱਸ ਦੇਣ ਵੀ ਜਿਹੜਾ ਸਕੂਲ ਜਾਂ ਹਸਪਤਾਲ 'ਚ ਇਲਾਜ ਕਰਾਇਆ ਹੋਵੇ।
ਦੇਖੋ, ਚਰਚਾ ਦੇ ਅੱਜ ਤਿੰਨ ਸਾਰ ਸੀ। ਹਾਂ, ਆ ਗਈ ਤੁਹਾਡੀ ਗੱਲ। ਠੀਕ ਹੈ।
ਇਹਨਾਂ ਨੂੰ ਚੁੱਪ ਕਰਾਓ।
ਮਲਹੋਤਰਾ ਜੀ, ਲਾਸਟ ਰਿਐਕਸ਼ਨ ਸਰ।
ਦੇਖੋ ਦੇਖੋ ਸਾਰਾ ਪੰਜਾਬ ਜਾਣਦਾ ਹੈ ਕਿ ਪੰਜਾਬ ਪੰਜਾਬ ਦਾ ਜਿਹੜਾ ਹੈਲਥ ਸਿਸਟਮ ਹੈ, ਉਹ ਹੁਣ ਪਹਿਲੇ ਨਾਲੋਂ ਬਹੁਤ ਜ਼ਿਆਦਾ ਸੁਧਰ ਚੁੱਕਿਆ ਹੈਗਾ। ਸਾਡੇ ਵਿਰੋਧੀਆਂ ਦੇ ਕਹਿਣ ਨਾਲ ਕੁਝ ਨਹੀਂ ਹੋਣਾ ਚਾਹੇ ਸਾਡੇ
ਸਰ, ਸੀਐਮ ਸਾਹਿਬ ਨੇ ਇਲਾਜ ਤਾਂ ਕਰਾਇਆ ਨਹੀਂ ਇੱਕ ਵੀ ਸਰਕਾਰੀ ਹਸਪਤਾਲ 'ਚ।
ਨਹੀਂ, ਸਾਡਾ ਸੀਐਮ
ਪਾਣੀ ਪੀ ਕੇ ਤਾਂ ਫੋਰਟੀਜ਼ ਪਾਣੀ ਪੀ ਕੇ ਤਾਂ ਫੋਰਟੀਜ਼ 'ਚ ਚੱਲ ਜਾਂਦੇ ਆ। ਤੁਹਾਡੇ ਐਮਐਲਏ ਜਾ ਕੇ ਸਰਕਾਰੀ ਹਸਪਤਾਲ 'ਚ ਇੱਕ ਐਮਐਲਏ ਦਾ ਨਾਮ ਦੱਸ ਦਿਓ ਜਿਹਨੇ ਟ੍ਰੀਟਮੈਂਟ ਕਰਾਇਆ ਹੋਵੇ। ਤੁਸੀਂ ਤਾਂ ਆਪੇ ਕਿ ਨਿਊਰੋ ਨਿਊਰੋ ਸਰਜਰੀ ਹੋਣ ਲੱਗ ਗਈ, ਨਿਊਰੋ ਨਿਊਰੋ ਸਰਜਰੀ ਹੋਣ ਲੱਗ ਗਈ, ਦੱਸੋ ਕਿਹਨੇ ਕਰਾਈ ਹੈ?
ਚਲੋ ਕੰਪਲੀਟ ਕਰਨ ਦੋ ਉਹਨਾਂ ਨੂੰ, ਨਟਸ਼ਲ ਕਰਨ ਦੋ, ਫਿਰ ਆਪਾਂ ਸਮਾਪਤੀ ਕਰੀਏ ਇਸ ਸੈਗਮੈਂਟ ਦੀ। ਨੈਕਸਟ ਡਿਬੇਟ ਹੋਰ ਤਿਆਰ ਹੈ। ਠੀਕ ਹੈ,
ਸਕੂਲ ਹੋਣ ਔਰ ਆਮ ਲੋਕ ਜਿਹੜੇ ਆ ਪ੍ਰਾਈਵੇਟ ਸਕੂਲਾਂ ਨੂੰ, ਪ੍ਰਾਈਵੇਟ ਹਸਪਤਾਲਾਂ ਨੂੰ ਛੱਡ ਕੇ
ਠੀਕ ਹੈ, ਮੈਂ ਰੋਕ ਰਿਹਾ ਤੁਹਾਨੂੰ ਸਨੀ ਜੀ, ਉਹਨਾਂ ਨੂੰ ਗੱਲ ਕੰਪਲੀਟ ਕਰਨ ਦਿਓ।
ਉਹਨਾਂ ਦਾ ਇਲਾਜ ਵੀ ਵਧੀਆ ਹੋ ਰਿਹਾ, ਉਹਨਾਂ ਦੇ ਪੈਸੇ ਵੀ ਬਚ ਰਹੇ ਹੈਗੇ ਹੈ ਔਰ ਪੰਜਾਬ ਸਿਹਤਮੰਦ
ਐਮਐਲਏ ਐਮਐਲਏ ਦਾ ਨਾਮ ਦੱਸ ਦਿਓ ਕਿਸੇ ਦਾ।
ਠੀਕ ਹੈ, ਬਹੁਤ ਵੱਡੇ ਜਿਹੜੇ ਆ ਬਿਆਨ ਸਰਕਾਰ ਦੇ ਇਸ ਇਸ਼ੂ ਤੇ ਆ ਰਹੇ ਨੇ ਕਿ ਟਾਈਮ ਬਾਉਂਡ ਕਾਰਵਾਈ ਹੋਏਗੀ, ਪਰ ਇੰਤਜ਼ਾਰ ਰਹੇਗਾ ਕਦੋਂ ਇਨ ਹਸਪਤਾਲਾਂ ਨੂੰ ਲੈ ਕੇ ਸੁਧਾਰ ਹੁੰਦਾ ਹੈ।
ਸਾਡੇ ਸਾਡੇ ਨੂੰ ਨਹੀਂ ਹੋ ਰਿਹਾ।
ਤਾਂ ਅਸੀਂ ਦੂਜੇ ਮੁੱਦੇ ਤੇ ਸੰਜੀਦਗੀ ਨਾਲ ਡਿਸਕਸ ਕਰਨ ਦੀ ਕੋਸ਼ਿਸ਼ ਕੀਤੀ, ਡਿਸਕਸ਼ਨ ਕਰਨ ਦੀ ਕੋਸ਼ਿਸ਼ ਕੀਤੀ।